ਠੀਕ ਆ, ਹੋ ਗਏ ਸੀ ਬਣਾ ਲਈ ਨਾਲ। ਹਾਂ, ਇੱਕ ਉਹਦਾ, ਇੱਕ ਉਹਦਾ, ਇੱਕ ਉਹ ਸਬਜ਼ੀ ਦਾ ਕੱਲਾ ਉਹ ਕੋਈ ਗੱਲ ਨੀ, ਉਹ ਏਦਾਂ ਹੀ ਕਿਹਾ ਉਹਨੂੰ।
ਸਾਡੇ ਨੂੰ ਸਾਡੇ ਤੋਂ ਦੂਰ ਹੈਗੀ।
ਲੱਖੂ ਦਾ ਉਹ ਤੁਸੀਂ ਚੱਕ ਦੇਣੀ ਆ ਜਿੱਦਾਂ ਉਹ ਨਹੀਂ ਆਉਂਦੇ ਹੁੰਦੇ ਹੁੰਦੇ।
ਹੁਣ ਮੰਮੀ ਕਹਿੰਦਾ
ਚਾਰ ਆ ਗਿਆ ਜੀ।
ਚਲੋ ਲਾ
ਲਾ ਲਾ ਲਾ ਲਾ
ਰਹਿਣਾ ਨਹੀਂ ਬਹਿਣਾ
ਇੱਕ ਹੋਰ ਆ ਗਿਆ, ਆ ਡਿੱਗ ਡਿੱਗ ਰਿਹਾ।
ਆ ਗਿਆ ਪੀਜ਼ਾ ਵਾਲੇ
ਭਾਈ ਨੂੰ ਲੈ ਸਾਈਨ ਉਹਦੇ ਹੋਣੇ ਆ, ਉਹ ਲੈ ਕੇ ਨਹੀਂ ਆਇਆ, ਕਹਿੰਦਾ ਇਹ ਹੋ ਗਿਆ।
ਉਹ ਕਹਿੰਦਾ ਤੂੰ ਲੈ ਕੇ ਨਹੀਂ ਆਇਆ।
ਹੈ
ਉਹ ਭਾਈ ਨੂੰ ਲੈ ਕੇ ਆਵੇ ਤਾਂ
ਲੈ ਕੇ ਜਾ ਕੇ ਲੈ ਗਿਆ ਉਹਨੂੰ।
ਕਿੱਦਾਂ ਕੀ ਹੋਣੇ ਕਹਿੰਦਾ ਕਹਿੰਦਾ
ਤੈਨੂੰ ਗਿਆ, ਉਹ ਵੀ ਨਹੀਂ ਆਇਆ। ਭਾਜੀ ਮੈਂ ਵਾਲੀ ਗੱਲ ਆ, ਆਪਾਂ ਪੱਕੇ ਪਿੱਲਰ ਲਗਾ ਲਈਏ, ਮੁੜ ਕੇ ਵੱਟ ਜਿੱਥੇ ਮਰਜ਼ੀ ਪਈ ਰਹੇ, ਪੰਜਾਹ ਜਿਹੜਾ ਪਤਾ ਨਹੀਂ ਪਾਉਣਾ ਜੋ ਮੈਂ
ਨਹੀਂ ਤੇ
ਯਾਰ ਸ਼ੁਰੂ ਅਸੀਂ ਕੀ ਕਰਨਾ ਸੀ ਤੇ ਮੱਕੀ ਕੱਢਣ ਲੱਗੇ ਆ। ਉਹ ਨਾਲ ਹਾਜ਼ਰ ਚਾਹੀਦੇ ਸਾਰੇ ਜਾਣੇ ਦੀ ਕੀ ਕਰਦੇ ਆ? ਮੂਵੀ ਬਣਦੀ, ਆਨਲਾਈਨ ਮੂਵੀ ਬਣਦੀ ਆ, ਉਦਾਂ ਨਹੀਂ।
ਉੱਥੇ ਲੱਗੀ ਸੀ, ਉਹ ਘਰਾ ਸੀ ਨਾ ਉਹਦੇ
ਉਹਨੂੰ ਤੇਰਾ ਕਹਿੰਦਾ ਨਹਾਉਂਦਾ ਸਾਡੇ ਸਾਡੇ ਵੀ ਨਾ ਹੁਣ ਮਹਿੰਦੀ ਹੋਣੀ, ਉਹ ਤਾਂ ਕਹਿੰਦਾ ਉੱਪਰ ਨਹੀਂ ਹੋਣੀ। ਅੱਜ ਕਹਿੰਦਾ ਭੈਣ
ਪੱਖੇ ਦੀ ਹਵਾ ਲੈਂਦੀ
ਪੈਸੇ ਤਾਂ ਪੀ ਜਾਣੇ,
ਕਹਿੰਦਾ ਮੈਂ ਲਈਏ ਭਰਾਵਾ।
ਤੂੰ ਦੱਸ ਕੀ ਬਣਿਆ? ਤੂੰ ਦੱਸ ਕੀ ਬਣਿਆ?
ਹੁਣ
ਆਇਆ ਲਾਗੇ, ਤੂੰ ਦੱਸ ਕੀ ਬਣਿਆ?
ਹੋ ਗਿਆ ਹੁਣ
ਉਹ ਤੇਰਾ ਕੀਤਾ।
ਘਰ ਵਾਲੀ ਦੇ ਹੋਣੇ ਸੀ, ਤੂੰ ਮਾਮਾ ਕਰਕੇ
ਕਰੀ ਜਾਂਦਾ।
ਇਹਦੇ ਥੋੜ੍ਹਾ ਹੋਣੇ ਸੀ। ਉਹ ਕਹਿੰਦੀ ਘਰ ਹੈ।
ਢਾਈ
ਇਹਨਾਂ ਕੀ ਬਣਿਆ ਬਣਿਆ ਨਹੀਂ, ਪੱਥੋਂ ਕੀ ਬਣੇ।
ਇਹ ਪਾਣੀ ਨਹੀਂ ਜਾਣਾ ਤਾਂ ਕਰ ਸੈਂਟਰ ਜਾਊਗਾ ਫਿਰ ਉਹਦਾ ਚਲੋ
ਹਾਂਜੀ।
ਮਾੜਾ ਫਿਰ
ਬਹੁਤ ਖਰਾਬ ਸੀ, ਬਹੁਤ ਗੜੇ ਮਾਰੇ।
ਤੂੰ ਵੀ ਕਿਹੜਾ ਟਾਈਮ ਆਇਆ
ਮਗਰ ਫਿਰ ਤਾਂ ਆ ਗਿਆ ਮੈਂ ਦੋ ਦੋ ਜਹਾ।
ਆ ਗਏ ਨੌ ਆ, ਸੱਤ ਤੇ ਇੱਕ ਅੱਠ, ਸੱਤਾਂ ਚ ਕਿੰਨੇ ਆ ਗਏ?
ਸੱਤ। ਸੱਤਾਂ 'ਚ ਦੋ ਰਹਿੰਦੇ, ਤਿੰਨ ਰਹਿੰਦੇ ਹਜੇ।
ਇੱਕ, ਦੋ, ਤਿੰਨ ਤੇ ਚਾਰ, ਚਾਰ ਆ ਗਏ।
ਚਾਰ ਆ ਗਿਆ। ਪੰਜ ਆ ਭਾਜੀ।
ਦੂਸਰੇ ਦਾ ਰਹਿੰਦਾ ਇੱਕ ਮੇਰਾ, ਚਾਰ
ਕਰੀ ਜਾ, ਕਰੀ ਜਾ।
ਤੇਰੇ ਘਰ ਤੋਂ ਹੋਣ ਲੱਗੀ ਹੋਈ ਚਾਹੀਦੀ ਗਿਆਨ ਲੈਣ
ਪੰਜ ਆ ਗਏ। ਚਾਰ, ਬੀਜਾ ਬੈਠਾ।
ਪੰਜ ਪੰਜ ਬੈਠੇ ਆ।
ਪੰਜ ਆ।
ਪੰਜਾਂ ਚੱਲ ਜਾਣ।
ਚਾਹੀਦਾ ਤਾਂ ਸਾਰੇ ਹੀ ਆ, ਜਿੰਨੇ ਕਹਿ ਕੇ ਚੱਲ ਫਿਰ
ਭਰਾਵਾ ਚਾਹੀਦੀ ਅੱਧੀ ਦੀ ਚਾਹੀਦੀ, ਉਹ ਗਿਣ ਹੋਣੀ।
ਲੈ ਜਾ ਕੇ।
ਜਿੰਨੇ ਫਿਰ ਆਪਾਂ ਸਟਾਰਟ ਕਰਦੇ ਹਾਂ। ਦੋ ਹਜ਼ਾਰ ਪੱਚੀ ਨੂੰ ਗ੍ਰਾਮ ਪੰਚਾਇਤ ਚੀਮਾ ਕਲਾਂ ਦੀ ਮੀਟਿੰਗ ਸ੍ਰੀਮਤੀ ਪਰਮਜੀਤ ਕੌਰ ਸਰਪੰਚ ਦੀ ਪ੍ਰਧਾਨਗੀ ਹੇਠ ਤਿੰਨ ਵਜੇ ਧਰਮਸ਼ਾਲਾ ਵਿਖੇ ਹੋਈ, ਜਿਸ ਵਿੱਚ ਪੰਚਾਇਤੀ ਜ਼ਮੀਨ ਨੂੰ ਸਾਲ ਪੱਚੀ ਛੱਬੀ ਲਈ ਠੇਕੇ ਤੇ ਦਿੱਤਾ ਜਾਣਾ ਹੈ। ਇਸ ਦੀ ਸਾਰੇ ਗ੍ਰਾਮ ਸਭਾ ਖੇਤਰ ਵਿੱਚ ਪੂਰੀ ਪੂਰੀ ਮਨਵਾਦੀ ਮਨਾਦੀ ਕਰਾਈ ਜਾ ਚੁੱਕੀ ਹੈ। ਸੋ ਸਭ ਤੋਂ ਪਹਿਲਾਂ ਬੋਲੀ ਦੀਆਂ ਸ਼ਰਤਾਂ ਹੇਠ ਲਿਖੇ ਅਨੁਸਾਰ ਪੜ੍ਹ ਕੇ ਸੁਣਾਈਆਂ ਗਈਆਂ। ਨੰਬਰ ਇੱਕ, ਪੰਚ ਜਾਂ ਸਰਪੰਚ ਬੋਲੀ ਨਹੀਂ ਦੇ ਸਕਦਾ। ਨੰਬਰ ਦੋ, ਪੰਚਾਇਤ ਦਾ ਬਕਾਇਦਾਰ ਬੋਲੀ ਨਹੀਂ ਦੇ ਸਕਦਾ। ਬੋਲੀ ਇੱਕ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਕੀਤੀ ਜਾਵੇਗੀ। ਬੋਲੀ ਦੇਣ ਵਾਲੇ ਨੂੰ ਪੰਜ ਹਜ਼ਾਰ ਰੁਪਈਆ ਸਿਕਿਉਰਿਟੀ ਜਮ੍ਹਾਂ ਕਰਾਉਣੀ ਪਵੇਗੀ, ਜੋ ਬਾਅਦ ਵਿੱਚ ਵਾਪਸ ਕਰ ਦਿੱਤੀ ਜਾਵੇਗੀ। ਔਰ ਬੋਲੀ ਦੀ ਰਕਮ ਮੌਕੇ ਤੇ ਨਗਦ ਵਸੂਲ ਕੀਤੀ ਜਾਵੇਗੀ। ਜੇ ਕੋਈ ਚੈੱਕ ਦੇਵੇਗਾ, ਜੇ ਉਸ ਦਾ ਚੈੱਕ ਬਾਉਂਸ ਹੋ ਜਾਂਦਾ ਹੈ ਤਾਂ ਉਸ ਦੀ ਸਿਕਿਉਰਿਟੀ ਜ਼ਬਤ ਕਰਕੇ ਬੋਲੀ ਦੁਬਾਰਾ ਕੀਤੀ ਜਾਊਗੀ। ਚੁਕੌਤੇਦਾਰ ਜ਼ਮੀਨ ਵਿੱਚੋਂ ਕੋਈ ਵੀ ਦਰਖਤ ਅਤੇ ਮਿੱਟੀ ਵਗੈਰਾ ਨਹੀਂ ਪੱਟੇਗਾ। ਬੋਲੀ ਦੀ ਪੂਰੀ ਰਕਮ ਬੋਲੀ ਖਤਮ ਪਲਾਟ ਦੀ ਬੋਲੀ ਖਤਮ ਹੋਣ ਤੇ ਨਗਦ ਵਸੂਲ ਕੀਤੀ ਜਾਵੇਗੀ। ਚੁਕੌਤੇਦਾਰ ਜ਼ਮੀਨ ਦਾ ਕਬਜ਼ਾ ਅਠਾਈ ਚਾਰ ਦੋ ਹਜ਼ਾਰ ਛੱਬੀ ਨੂੰ ਵਾਪਸ ਪੰਚਾਇਤ ਨੂੰ ਦੇਵੇਗਾ। ਚੁਕੌਤੇਦਾਰ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਵਾ- ਲਗਾਏਗਾ। ਚੁਕੌਤੇਦਾਰ ਨੇ ਇੱਕ ਪਟਾਨਾਮਾ ਫਾਰਮ ਨੰਬਰ ਪੰਜ ਭਰ ਕੇ ਪੰਚਾਇਤ ਨੂੰ ਦੇਣਾ ਹੋਵੇਗਾ। ਪੰਚਾਇਤੀ ਜ਼ਮੀਨ ਵਿੱਚ ਲੱਗੀ ਫਸਲ ਦਾ ਜੇਕਰ ਕੋਈ ਨੁਕਸਾਨ ਵਗੈਰਾ ਹੁੰਦਾ ਹੈ ਤਾਂ ਸਰਕਾਰ ਵੱਲੋਂ ਮਿਲਣ ਵਾਲਾ ਮੁਆਵਜ਼ਾ ਚੁਕੌਤੇਦਾਰ ਨੂੰ ਦੇ ਦਿੱਤਾ ਜਾਵੇਗਾ। ਜ਼ਮੀਨ ਦਾ ਕਬਜ਼ਾ ਨਾ ਛੱਡਣ ਤੇ ਚੁਕੌਤੇ ਦਾ ਵੀਹ ਗੁਣਾ ਵਸੂਲ ਕਰਨ ਲਈ ਕੇਸ ਡੀਡੀਪੀਓ ਸਾਹਿਬ ਜਲੰਧਰ ਜੀ ਦੀ ਅਦਾਲਤ ਵਿੱਚ ਕੀਤਾ ਜਾਵੇਗਾ।
ਤੇ ਇੱਕ ਹੁੰਦਾ ਵਾ ਇੱਕ ਬਟਾ ਤਿੰਨ ਹਿੱਸਾ ਆਪਾਂ ਐਸਸੀ ਵਾਸਤੇ ਰਾਖਵਾਂ ਰੱਖਣਾ ਹੈ। ਜੇ ਤੁਸੀਂ ਇਸ ਗੱਲ ਨਾਲ ਸਹਿਮਤ ਆ ਕਿ ਕੋਈ ਐਸਸੀ ਬੋਲੀ ਨਹੀਂ ਦੇਣ ਨੂੰ ਤਿਆਰ ਜਾਂ ਕਿਸੇ ਕੋਲ ਟਰੈਕਟਰ ਵਗੈਰਾ ਨਹੀਂ ਹੈਗਾ, ਫਿਰ ਇਹ ਬੋਲੀ ਜਿਹੜੀ ਆ ਆਮ ਹੀ ਨਿਲਾਮ ਕੀਤੀ ਜਾਊਗੀ। ਹੁਣ ਤੁਸੀਂ ਦੱਸੋ ਜਿੰਨੇ ਹਾਜ਼ਰ ਕਿੱਦਾਂ ਕਰਨੀ, ਜਿੱਦਾਂ ਰੂਟੀਨ 'ਚ ਪਹਿਲਾਂ ਹੁੰਦੀ ਇੱਦਾਂ ਕਰਨੀ ਆ ਕਿ
ਐਸਸੀ ਦਾ ਕੋਈ ਪੈਂਦਾ ਵੀ ਨਹੀਂ, ਨਾ, ਕੋਈ ਨਹੀਂ ਦਿੰਦਾ, ਨਾ ਉਹਨਾਂ ਦੀ ਜ਼ਮੀਨ ਲੱਗਦੀ ਨਾਲ ਨਾ ਕੋਈ।
ਕੋਈ ਨਹੀਂ ਦਿੰਦਾ
ਦੇਖਾ ਭਾਜੀ ਇਹ
ਰੂਟੀਨ 'ਚ ਕਰ ਦਈਏ ਇਦਾਂ ਹੀ
ਭਾਜੀ, ਜਿੱਦਾਂ ਅੱਗੇ ਕਰਦੇ, ਜਿੱਦਾਂ ਜਿੱਦਾਂ ਗਾਉਂਦੇ ਆ ਗਾਉਣ ਆਪਣਾ ਬਸ ਉੱਦਾਂ ਕਰਦੇ ਹੋ,
ਉੱਦਾਂ ਕਰਦੇ
ਕਿਉਂਕਿ ਉਹਨਾਂ ਦੇ ਨਾਲ ਪਾਣੀ ਦਾ ਉਹਨਾਂ ਦਾ ਦਿੱਤੀ ਉਹਨਾਂ ਉਹਨਾਂ ਦੇ ਲਾਗੇ ਜਿਹਨਾਂ ਨੂੰ ਪਾਣੀ ਦੀ ਹੈਗਾ, ਦੂਜੇ ਬੰਦੇ ਨੂੰ ਉੱਥੇ ਜਾ ਕੇ ਭਾਜੀ ਕਰਨਾ ਕੀ ਆ, ਨਾ ਉੱਥੇ ਕੋਈ ਪਾਣੀ ਦਾ
ਕੱਟ ਗਈ ਤਾਂ ਨਾਮ ਉਹਨਾਂ ਦਾ ਪਾ ਦਿੰਦੇ ਆ।
ਕਰੀਏ ਸ਼ੁਰੂ ਫਿਰ, ਆ ਜਾਣਗੇ ਨਾ ਬੰਦੇ ਆਪਣੇ ਮੈਂਬਰ ਆ ਜਾਣਗੇ।
ਹਾਂਜੀ ਹਾਂਜੀ।
ਜਿਨ੍ਹਾਂ ਨੇ ਬੋਲੀ ਦੇਣੀ ਸਿਕਿਉਰਿਟੀ ਜਮ੍ਹਾਂ ਕਰਾਓ ਪੰਜ ਹਜ਼ਾਰ ਰੁਪਏ।
ਦਿਓ
ਪੜ੍ਹ ਕੇ ਸੁਣਾਤਾ ਆ, ਸਾਡੇ ਵੀ ਹੱਥ ਹੁੰਦੇ ਆ, ਅਸੀਂ ਉਹ ਤੋਂ ਬਾਹਰ ਨਹੀਂ ਜਾ ਸਕਦੇ, ਸਾਡਾ ਇਹਦੇ ਵਿੱਚ ਕੋਈ ਵੀ ਰੋਲ ਨਹੀਂ। ਜੇ ਮੇਰਾ ਵੱਸ ਚੱਲੇ ਤਾਂ ਮੈਂ ਫ੍ਰੀ ਦੇ ਕੇ ਜਾਵਾਂ ਤੁਹਾਨੂੰ।
ਕਿਹੜੀ ਜਿਹੜੀ ਜ਼ਮੀਨ ਵਾਹੁੰਦੇ ਉਹਦੀ ਮਿਹਨਤੀ,
ਹੋਰ ਫੇਰ ਤੂੰ ਤੂੰ ਆਪ ਦੱਸ
ਜਿਹੜੀ ਜ਼ਮੀਨ ਵਾਹੁੰਦੇ ਆ ਉਹਦੀ ਮਿਹਨਤੀ, ਜ਼ਮੀਨ ਜਿਹੜੀ
ਉਹਨਾਂ ਦੱਸ ਦੇ
ਬੋਲੀ ਤੇ ਚੜਾਉਂਦੇ ਆ।
ਹਾਂ,
ਛੇ ਏਕੜ ਪੰਜ ਮਰਲੇ ਓਨਲੀ।
ਹਾਂ,
ਤੇ ਤੁਹਾਡੇ ਚਾਰ ਕਿੱਲੇ ਤਿੰਨ ਕਨਾਲ ਤੇ ਪੰਜ ਮਰਲੇ ਨਜਾਇਜ਼ ਕਬਜ਼ਾ ਹੈ।
ਵੀ ਉਹੀ ਗੱਲ ਕਰਦਾ ਹੁਣ ਸਾਨੂੰ ਬਸ ਵੀ
ਉਹ ਦੱਸੋ ਕਿਹਦਾ ਹੈ?
ਉਹ ਵੀ ਵਗਦਾ ਹੀ ਆ, ਉਹ ਵੀ ਵਗਦਾ ਹੀ ਆ, ਉਦਾਂ ਵਗਦੇ ਆ ਜਿਹੜਾ
ਪਤਾ ਨਹੀਂ ਹੁਣ ਤੁਸੀਂ ਦੱਸਣਾ ਕਿੱਥੇ ਆ।
ਇੱਕ ਤਾਂ ਆਪਣੀ ਟੈਂਕੀ ਵੀ ਆਉਂਦੀ ਵਿੱਚ, ਉਹ ਵੀ ਵਗਦੀ ਆ।
ਉਹ ਤਾਂ ਗਊ ਨਹੀਂ, ਵਗਦੀ ਜ਼ਮੀਨ ਵੱਖਰੀ ਹੁੰਦੀ ਆ, ਉਹ ਦੂਜੀ ਵੱਖਰੀ
ਨਹੀਂ, ਉਹ ਪਹਿਲਾਂ ਵਗਦੀ ਸੀਗੀ, ਉਹ
ਵਗਦੀ
ਵਹਿੰਦੀ ਸੀ ਉਹ
ਕਿੰਨਾ ਹੈ ਉਹ?
ਉਹ ਚਾਰ ਕਨਾਈ।
ਚਾਰ
ਉਹ ਤਾਂ ਫਿਰ ਤਾਂ ਹੀ ਕਹਿੰਦੇ ਆਪਾਂ ਪਹਿਲਾਂ ਭਾਜੀ ਜੇ ਆਪਾਂ
ਜਿਹੜਾ ਰਾਹ ਆ ਉਹ ਇਹ ਵੀ ਸਾਢੇ ਤਿੰਨ ਕੱਤੇ ਵੱਜਦੇ ਚਾਚਾ।
ਮਤਾ ਪਾਓ ਜੀ ਤੁਸੀਂ ਆਪਣੀ ਮਿਹਨਤ ਕਰਾ ਕੇ ਪਿੰਡ ਦੇ ਪੂਰੇ
ਜਿਹੜੇ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੁੰਦਾ, ਬਜ਼ੁਰਗਾਂ ਨੂੰ ਪੁੱਛ ਲਓ, ਬਜ਼ੁਰਗਾਂ ਨੂੰ ਸਾਰਾ ਹੀ ਪਤਾ ਆਪਾਂ ਨੂੰ ਹੋ ਸਕਦਾ ਨਾ ਪਤਾ ਹੋਵੇ।
ਨਹੀਂ,
ਆਪਾਂ ਉਹਨਾਂ ਦਾ ਲਿਖ ਕੇ ਸਰਕਾਰ ਨੂੰ ਭੇਜੇ ਵੀ ਆਹ ਨਜਾਇਜ਼ ਕਬਜ਼ਾ ਹੋਇਆ ਇੰਨਾ, ਛੇ ਕਿੱਲੇ ਸਾਡੇ ਚੜ੍ਹਦੇ ਆ, ਚਾਰ ਕਿੱਲੇ ਸਾਡੇ ਨਜਾਇਜ਼ ਕਬਜ਼ੇ ਦਾ ਚੜਾਈ।
ਬਲੇਮ ਤਾਂ ਕਿਸੇ ਕੋਈ ਬਲੇਮ ਤਾਂ ਕਰਦਾ ਹੀ ਨਹੀਂ ਕਿਸੇ ਦਾ, ਤਾਂ ਮਤਲਬ ਇਦਾਂ ਆ ਕਿ
ਸਾਨੂੰ ਪਤਾ ਹੀ ਨਹੀਂ ਹੈਗਾ ਜੀ ਇੰਨੀ ਕਿੱਥੇ
ਰੋਡ ਦੇ ਅੰਦਰ ਆਈ ਆ, ਰੋਡਾਂ ਦੇ ਦਰਖਤ ਆਏ ਆ, ਉਹ
ਤੁਹਾਡਾ ਪਿੰਡ
ਪਿੰਡ ਤਾਂ ਹੈਗਾ ਅੱਜ ਇੰਨੇ ਸਾਲ ਹੋ ਗਏ ਭਾਜੀ ਉਹਨਾਂ ਨੂੰ ਕਰਦੇ ਨੂੰ, ਮੈਨੂੰ ਅੱਜ ਪਤਾ ਲੱਗਾ ਵੀ ਪਿੰਡ ਦੀ ਪੰਚਾਇਤੀ ਜ਼ਮੀਨ ਵੀ ਦਰਦ ਥੱਲੇ ਆ।
ਉਹੀ ਤਾਂ ਗੱਲ ਪਤਾ ਲੱਗੇ। ਸਾਨੂੰ ਕਿਸੇ ਨੂੰ ਵੀ ਨਹੀਂ ਪਤਾ। ਆਪਣੇ ਠੇਕੇਦਾਰ ਸਾਹਿਬ, ਸਰਪੰਚ ਸਾਹਿਬ, ਪਤਾ ਤੁਹਾਨੂੰ? ਪਤਾ ਵੀ ਕਿੱਥੇ ਕਿੱਥੇ ਆ?
ਪੰਜ ਖੱਤੇ ਚਾਰ ਦੇ ਭਾਈ ਦਸ ਹਜ਼ਾਰ ਸੀਟਾਂ ਕੱਟੀਆਂ ਪਈਆਂ ਇੰਨੇ ਸਾਲਾਂ
ਹਾਂ ਹਾਂ, ਨਹੀਂ ਉਹ ਤਾਂ ਠੀਕ ਆ,
ਉਹ ਤਾਂ ਠੀਕ ਆ।
ਉਦਾਂ ਚੜ ਗਏ ਖੱਤੇ ਕੋ ਕੋ ਪਲਾਟ ਕਿਤੇ ਪਏ, ਕੋ ਕਿਤੇ ਪਏ, ਇੱਕ ਥੋੜੋ ਥੋੜੋ ਥਾਰ ਥੋੜੋ ਦਸ ਖੱਤੇ ਹੈਗੇ ਆ।
ਚਲੋ ਆਪਾਂ ਮਿਹਨਤੀ ਤਾਂ ਫਿਰ ਕਰਾਉਣੀ ਪਊਗੀ।
ਆਪਾਂ ਜਿੰਨੀ ਜਿੰਨੀ ਕ ਆਪਾਂ ਨਾ ਉਦਾਂ ਜਿੰਨੀ ਕੁ ਤਾਂ ਆਪਾਂ ਹਾਲਾ ਦਿੰਨੇ ਆ, ਉਹਨਾਂ ਕ ਆਪਣੇ ਉਹਨੇ ਕੱਟਿਆ ਨਾ ਪਿੰਡੀਆਂ ਰਸੀਤਾਂ ਕੱਢ, ਉਹਨਾਂ ਕ ਜਮਾ ਹੋਇਆ ਜਿੰਨਾ ਕ ਬਾਕੀ ਜ਼ਮੀਨ ਦਾ ਨਾ ਪਤਾ ਕਿੱਥੇ ਹੈਗੀ ਆ, ਕੌਣ ਕਰਦਾ ਆ।
ਆਪਾਂ ਨੂੰ ਪਤਾ ਤਾਂ ਚਾਹੀਦਾ।
ਆਪਾਂ ਜੇ ਤੁਸੀਂ ਕਹੋ ਨਾ ਘੱਟ ਹਾਲਾ ਦਿੰਦੇ ਜਾਂ ਵੱਧ ਦਿੰਦੇ, ਤੁਸੀਂ ਨਾ ਹਾਲਾ ਵੱਧ ਹੀ ਦਿੰਦੇ ਨਾ ਤੁਸੀਂ ਘੱਟੇ ਦਿੰਦੇ ਆ। ਜਿੰਨੀ ਕੁ ਤੁਸੀਂ ਜਗ੍ਹਾ ਪਾਉਣੇ ਉਨੀ ਕੀ ਹਾਲਾ ਦਿੰਦੇ ਆ।
ਮੈਂ ਤਾਂ ਉਹੀ ਗੱਲ ਕਹਿਣ ਲੱਗਾ, ਗੱਲ ਤਾਂ ਸੁਣੋ। ਐਸੀ
ਇਹਨਾਂ ਦੀ ਗੱਲ ਸਹੀ ਹੈ, ਮੈਂ ਤੁਹਾਨੂੰ ਦੱਸ ਦਿੰਦਾ ਪੜ੍ਹ ਕੇ। ਜਿਹੜੀ ਤੋਤਾ ਰਾਮ ਕੋਲ ਪਲਾਟ ਆ ਉਹ ਇੱਕ ਕਿੱਲਾ ਆ।
ਬਸ ਇੰਨਾ ਹੀ ਹੈ।
ਉਹ ਤੋਤਾ ਰਾਮ ਕੌਣ ਆ?
ਤੋਤਾ
ਬਲੈਤੀਆਂ ਨੇ ਲਈ ਆ, ਬਲੈਤੀਆਂ ਨੇ ਐਸੀ ਕਟਾਉਣੀ ਪੈਣੀ ਉਹਨਾਂ ਨੇ।
ਜਿਹੜਾ ਜਸਕਰਨ ਦੇ ਕੋਲ ਪਲਾਟ ਸੀਗਾ ਉਹ ਦੋ ਕਨਾਲ ਤੇ ਦਸ ਮਰਲੇ ਆ।
ਇੰਨਾ ਹੀ ਹੈ।
ਇੰਨਾ ਹੀ ਹੈ। ਜਗਰੂਪ ਦੇ ਕੋਲ ਵੀ ਦੋ ਕਨਾਲ ਦਸ ਮਰਲੇ ਆ। ਜਸਕਰਨ ਦੇ ਕੋਲ ਵੀ ਇੰਨਾ ਹੀ ਆ।
ਫੇਰ ਫੇਰ ਤੁਹਾਡੀ ਦੂਜੀ ਮੇਰੇ
ਦੋ ਕਨਾਲ ਦਸ ਮਰਲੇ। ਹਰਜੀਤ ਦੇ ਕੋਲ ਇੱਕ ਏਕੜ ਆ।
ਠੀਕ ਹੈ ਜੀ।
ਹਰਜੀਤ ਸਿੰਘ ਕੋਲ। ਸੁਰਜੀਤ ਸਿੰਘ ਕੋਲ ਚਾਰ ਕਨਾਲਾਂ ਆ। ਜਸਵੰਤ ਕੋਲ ਇੱਕ ਏਕੜ ਛੇ ਕਨਾਲਾਂ ਆ।
ਹਾਂਜੀ।
ਗੁਰਪ੍ਰੀਤ ਸਿੰਘ ਦੇ ਕੋਲ ਚਾਰ ਕਨਾਲਾਂ ਆ ਤੇ ਮੁਹੰਮਦ ਆਲਮ ਦੇ ਕੋਲ ਦੋ ਕਨਾਲ ਤੇ ਪੰਦਰਾਂ ਮਰਲੇ। ਇਹ ਹੈ ਜ਼ਮੀਨ ਤੁਹਾਡੀ ਚੜ੍ਹਦੀ।
ਠੀਕ ਹੈ ਜੀ।
ਜੋ ਸਾਡੇ ਰਿਕਾਰਡ ਮੁਤਾਬਕ।
ਹਾਂਜੀ, ਚੜ੍ਹਦੀ ਤਾਂ ਇਹ ਹੈ, ਜਿਹੜੀ ਆਪਾਂ ਗਾਂਹ ਕਢਾਉਣੀ ਆ ਉਹ ਫਿਰ ਕਿੱਦਾਂ ਲੈ ਕੇ ਦੇਵਾਂਗੇ ਜਿੱਦਾਂ?
ਇਹਦਾ ਮਤਲਬ ਇਹ ਤੋਂ ਬਿਨਾਂ ਹੋਰ ਆ ਜਿਹੜੀ ਚੜ੍ਹਦੀ।
ਹਾਂਜੀ ਹਾਂਜੀ।
ਇਹ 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 ਸਹੀ ਆ ਜੋ ਹੈਗਾ ਤੁਹਾਡਾ। ਇਹਦੇ ਤੋਂ ਬਿਨਾਂ ਜਿਹੜੀ ਜ਼ਮੀਨ ਆ ਉਹ ਤੁਹਾਨੂੰ ਕਿਸੇ ਨੂੰ ਵੀ ਨਹੀਂ ਪਤਾ ਉਹ ਕਿੱਥੇ ਆ।
ਇਹ ਸਭ
ਭਾਜੀ ਜਿੱਦਾਂ ਨਾ ਉਹਦੇ ਪਤਾ ਹੈਗਾ, ਇੱਕ ਉਹਦੇ ਵਿੱਚ ਟੈਂਕੀ ਬਣ ਗਈ ਆਪਣੇ ਚਾਰ ਕਣੀ ਇੱਥੇ ਆ, ਉਹ ਵੀ ਪਹਿਲਾਂ ਬਾਗ ਦੇ ਹੁੰਦੀ ਸੀ। ਜਦ ਕਿ ਜਿੱਦਾਂ ਨਾ ਜਦ ਕਿਤੇ ਅਸੀਂ ਇਹ ਇੰਟਰਸਟ ਲੈਣ ਲੱਗੇ ਉਦੋਂ ਦੀ ਆ ਇੰਨੀ ਜ਼ਮੀਨ ਵਗਦੀ, ਇਹਦੀਆਂ ਪਿਛਲੀਆਂ ਰਸੀਦਾਂ ਇੰਨੀਆਂ ਘੱਟ ਹੁੰਦੀਆਂ।
ਨਹੀਂ ਉਹ ਤਾਂ ਠੀਕ ਹੈ, ਪੰਜ ਸਾਲ ਆਹੀ ਕੱਟੀਆਂ ਤੁਸੀਂ।
ਹਾਂ।
ਪੰਜ ਸਾਲ ਰਿਕਾਰਡ ਇਹੀ ਚੱਲਿਆ।
ਇੱਕ ਜਿਹੜੀ ਸ਼ਹਿਰ ਵਾਲੀ ਕੇਅਰ ਵਾਲੀ ਮੋਟਰ ਹੈ ਨਾ, ਉਹਦੇ ਨਾਲ ਇੱਧਰ ਹੈਗੀ ਆ।
ਨਾਲ ਸਾਰੀ ਜ਼ਮੀਨ ਲੱਗਦੀ ਆ।
ਹਾਂ, ਤੁਹਾਡਾ ਹੀ
ਜਿਹੜੀ
ਜਿਹੜੀ ਦੋਜੀ ਮੈਂ ਦੱਸਦਾ, ਉਹ ਦੱਸਦਾ, ਇੱਕ ਬਿੱਟੂ ਕੁਮਾਰੀ ਦੇ ਮੋਰੇ ਜਿਹੜੀ ਨਾਲ ਲੱਗਦੀ, ਇੱਕ ਦੋਜੀ ਵਾਲੀ, ਇੱਕ ਜੀਤਾ ਲੰਬੜ ਛੁੱਟੀ ਉਹਦੇ ਤੱਕ ਜਾਂਦੀ ਆ।
ਉਹਦੀ ਤਾਂ ਆਪ ਕਹਿੰਦਾ ਮੈਂ ਮੋਹਨਾ ਆ, ਉਹਦਾ ਨਾਂ ਤਾਂ ਹੈ ਹੀ ਨਹੀਂ ਵਿੱਚ।
ਪੈਸੇ ਦਿੰਦਾ ਹੀ
ਉਹਦਾ ਨਾਂ ਨਹੀਂ ਹੈਗਾ।
ਉਹਦਾ ਨਾਂ ਹੀ ਹੈ ਨਹੀਂ ਵਿੱਚ।
ਉਹਦਾ
ਉਹ ਤਾਂ ਹੁਣ ਉਦੋਂ ਹੀ
ਉਹ ਤਾਂ ਉਦੋਂ ਹੀ ਹੋਊ ਜਦੋਂ ਨਿਸ਼ਾਨਦੇਹੀ ਹੋਈ ਉਹਦੀ।
ਉਹ ਜਿੱਥੇ ਉਹ ਖੂੰਜੇ ਤੱਕ ਜਾਂਦੀ ਆ, ਉਹ ਜਿੱਥੇ ਚਰਾਸਤਾ ਪੈਂਦਾ ਹੈ ਨਾ ਸ਼ਾਮ ਨਾਲ, ਉੱਥੇ ਤੱਕ ਜਾ ਰਹੀ ਆ।
ਇੱਕ ਵਾਰੀ ਚਲੋ ਜਿਹੜਾ ਕਬਜ਼ਾ ਹੈਗਾ ਉਹ ਤਾਂ ਹੈਗਾ ਹੀ ਆ, ਦੂਜੀ ਵੀ ਕਲੀਅਰ ਹੋ ਜਵੇ ਨਾ ਪਿੱਛੋਂ ਕਿੱਧਰੋਂ ਆਉਂਦੀ ਆ।
ਉਹ ਆਪਾਂ ਨੂੰ ਪਤਾ ਲੱਗ ਜੂਗਾ ਕਿਹੜੇ ਸਾਡੇ ਕੋਲ
ਪਤਾ ਲੱਗ ਜਾਊਗਾ ਕਿਹੜੇ ਬੰਦੇ ਦੇ ਕੋਲ ਹੈਗੀ ਆ, ਜੋ ਬਣਦੀ ਕਾਰਵਾਈ ਉਹ ਤੇ ਕਰਾਂਗੇ।
ਉਹ ਸਾਨੂੰ ਵੀ ਪਤਾ ਹੈ।
ਉਹ ਆਪਾਂ ਉਹਦਾ ਲਿਖ ਦਿੰਦੇ ਆ ਵਿੱਚ ਵੀ ਫਲਾਣੇ ਫਲਾਣੇ ਕੋਲ ਵਗਦੀ ਆ।
ਹੁਣ ਜਿਹੜੇ ਬਿੱਟੂ ਨੇ ਉਹ ਵੇਚਿਆ ਰੇਲ ਵਾਲੇ ਦੇ ਵਿੱਚ ਵਿੱਕੀ ਨੇ ਉਹ ਬਣਾਇਆ ਨੀ ਫੈਕਟਰੀ ਬਣਾਈ, ਉਹ ਉਹਦੇ ਕੋਲ ਜ਼ਮੀਨ ਪਈ ਹੈ ਇੱਕ ਜਿਹੜਾ ਉਹਨੇ ਬਣਾਇਆ, ਉਹਨੇ ਕਚਰਾ ਕੁਚਰਾ ਪਾ ਕੇ
ਕਨਾਲ ਤੇ ਆ ਯਾਰ, ਕਨਾਲ ਤੇ ਆ।
ਵੀ ਆ ਜਾਂਦਾ ਆ ਉਹ ਵਣ ਵਿਭਾਗ ਵਾਲੇ ਜਿਹੜੇ ਰੋਡ ਵਾਲੇ ਆ, ਉਹ ਸਾਨੂੰ ਦਰਖਤ ਦੀ ਛਾਪੀ ਨਹੀਂ ਲਾਉਣ ਦਿੰਦੇ ਕਰਕੇ ਜ਼ਮੀਨ ਦੇ ਵਿੱਚ ਇੱਥੋਂ ਲਾ ਕੇ ਦਰਖਤ ਤੋਂ ਜਿੱਥੇ ਕਾਕਾ ਬੈਠਾ ਆ ਇੰਨੀ ਤੱਕ ਦਰਖਤਾਂ ਨੇ ਸ਼ੌਰ ਕਰਕੇ ਸਾਰੀ ਲੱਗਿਆ।
ਮੈਂ ਮੜਾ ਸ਼ਹਿਰ ਨੂੰ ਆਇਆ।
ਮਤਲਬ ਜੇ ਕਹੀਏ ਆਪਾਂ ਨਾ ਤਾਂ ਉਹਨਾਂ ਦਾ ਦਰਖਤ ਵੱਢ ਸਕਦੇ ਆ, ਉਹ ਕਹਿੰਦੇ ਸਾਡਾ ਦਰਖਤ ਵੱਢ ਹੁੰਦਾ, ਪਰ ਜ਼ਮੀਨ ਪੰਚਾਇਤੀ ਆ ਉਹ ਜਿਹਦੇ ਉੱਤੇ ਆ ਸਾਰਾ ਉਹਦਾ ਸ਼ੌਰ ਮਾਰਿਆ ਜਾਂ ਉੱਤੇ ਡਿੱਗੇ ਵੀ ਪਏ ਦਰਖਤ।
ਅਸੀਂ ਤਾਂ ਹੀ ਕਹਿੰਦੇ ਵੀ ਮਿਹਨਤੀ ਜ਼ਰੂਰੀ
ਮਾੜਾ ਸਾਨੂੰ ਉਹ ਵੀ ਨਿਸ਼ਾਨਦੇਹੀ ਹੋਵੇ, ਅਸੀਂ ਉਨੀ ਜਗ੍ਹਾ ਦੇ ਵਿੱਚ ਤਾਂ ਇੰਨਾ ਤਾਂ ਕਾਬਜ ਹੋ ਗਏ, ਪਰ ਇਹ ਤਾਂ ਛਾਪਾ ਤਾਂ ਕਰ ਸਕਦੇ ਹਾਂ, ਛਾਪਾ ਲਾਉਣ ਦਾ ਵੀ ਲਾਊਡ ਨਹੀਂ ਆਪਾਂ।
ਪਰਲਾ ਬੰਨਾ ਤਾਂ ਸਹੀ ਆ, ਪਰਲਾ ਬੰਨਾ ਸਹੀ ਆ, ਸੜਕਾਂ ਦਾ ਨਹੀਂ ਪਤਾ।
ਸੜਕਾਂ ਦਾ ਨਹੀਂ ਸਹੀ, ਬਸ ਗੱਲ ਇਹੋ ਹੀ ਹੈ।
ਇੱਥੇ ਲਾ।
ਨਹੀਂ, ਇਹਦੇ 'ਚ ਕੋਈ ਪ੍ਰੋਬਲਮ ਨਹੀਂ, ਇਹਨੂੰ ਆਪਾਂ ਚਾੜੀਏ।
ਨਹੀਂ, ਇਹ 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 'ਚ ਹੈਗਾ ਜੀ ਪ੍ਰੋਬਲਮ ਇੱਕ
ਜਿਹੜਾ ਜਿਹੜਾ ਰਕਬਾ ਆਪਾਂ ਨੂੰ ਪਤਾ ਹੀ ਨਹੀਂ, ਜਾਂ ਜਿੱਦਾਂ ਜਿੱਦਾਂ ਤੁਸੀਂ ਦੱਸਿਆ ਵਾ ਉਹਦਾ ਮਤਾ ਪਾ ਕੇ ਤਾਂ ਆਪਾਂ ਸਰਕਾਰ ਨੂੰ ਲਿਖ ਕੇ ਭੇਜੀਏ ਕਿ ਜਿਹੜੇ ਬਾਕੀ ਸਾਢੇ ਚਾਰ ਕਿੱਲੇ ਸਾਨੂੰ ਸ਼ੱਕ ਆ ਫਲਾਨਾ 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 ਉੱਤੇ ਕਬਜ਼ਾ ਕਰਕੇ ਬੈਠਾ, ਉਹਨਾਂ ਨੂੰ ਆਪਣੇ ਆਪ ਹੀ ਨੋਟਿਸ ਆ ਜਾਣੇ ਆ, ਉਹ ਆਪੇ ਜਾ ਕੇ ਦੱਸ ਦੇਣਗੇ ਵੀ ਮੇਰੇ ਕੋਲ ਹੈਗੀ ਆ ਕਿ ਨਹੀਂ ਹੈਗੀ। ਇਹ ਤਾਂ ਕਰ
ਮੇਨ ਉਹ ਤਾਂ ਚਲੋ, ਉਹ ਤਾਂ ਤੁਹਾਡੀ ਕਬਜ਼ੇ ਵਾਲੀ ਤਾਂ ਗੱਲ ਸਹੀ ਹੈ। ਗੱਲ ਸਾਨੂੰ ਵੀ ਨਹੀਂ ਪਤਾ ਨਾ ਵੀ ਅਸੀਂ ਕਿੰਨੀ ਪਾਉਂਦੇ ਹਾਂ, ਅਸੀਂ ਤਾਂ ਉਦਾਂ ਹੀ ਖੱਤੇ ਦਾ ਹਾਲਾ ਦੇਈ ਜਾਂਦੇ।
ਉਹ ਨਹੀਂ ਜੀ, ਪਹਿਲਾਂ ਆਪਣੇ ਤੌਰ ਤੇ ਨਹੀਂ
ਨਹੀਂ ਵਾਹੁੰਦੇ ਤਾਂ ਹੋਵੋਗੇ ਇਦਾਂ ਤਾਂ
ਨਹੀਂ ਬਹੁਤੇ ਅਸੀਂ ਇਹਨੂੰ ਨਹੀਂ ਮੁੱਕਦੇ, ਤੁਸੀਂ ਗੱਲ ਨਹੀਂ ਸਮਝੇ।
ਵਾਹੁੰਦੇ ਆ ਜੀ।
ਸਾਨੂੰ ਸੜਕ ਦੇ ਵਿੱਚ ਨਿਕਲਦੀ ਜ਼ਿਆਦਾ ਜ਼ਮੀਨ। ਹਾਂਜੀ, ਉਹ ਗੱਲ ਕਰਦਾ, ਉਹ ਜਿਹੜੀ ਭਾਜੀ ਵੀ ਗੱਲ ਕਰਦਾ ਵੀ ਸਾਡੀ ਜ਼ਮੀਨ
ਸੜਕ ਵਾਲੀ ਸਾਈਡ ਤੋਂ ਆਪਾਂ ਜੀ ਇੱਕ ਛਾਪੀ ਵੀ ਨਹੀਂ ਲਾ ਸਕਦੇ, ਤੇ ਤੁਸੀਂ ਆ ਕੇ ਜ਼ਮੀਨ ਦੇਖੋਗੇ ਦਰਖਤਾਂ ਨੇ ਕਬਜ਼ਾ ਉਹ ਕਰਲੀ ਕਰਕੇ ਤੱਕ ਕੀਤਾ ਹੋਇਆ।
ਅਸੀਂ ਜਿਹੜੇ ਵਾਹੁੰਦੇ ਆ ਉਹ ਖੱਤੇ ਤੋਂ ਘੱਟ ਆ ਥਾਂ।
ਮੰਨ ਲਓ ਜਗ੍ਹਾ ਤੇ ਫਸਲ ਹੀ ਹੈ ਨਹੀਂ,
ਗੱਲ ਇਹ ਕਹਿੰਦੇ ਆ ਵੀ ਇੱਕ ਵਾਰੀ ਮਿਣਤੀ ਹੋ ਜਾਵੇ, ਜਿੰਨਾ ਨਿਕਲੂਗਾ ਅਸੀਂ ਦੇਣ ਵਾਲੇ ਤਾਂ ਬਣੀਏ।
ਉੱਥੇ ਫਸਲ ਹੀ ਹੈ ਨਹੀਂ। ਹੁਣ ਚੱਲ ਚਲੋ ਜਾ ਕੇ ਭਾਜੀ, ਜੇ ਕਣਕ ਹੀ ਲੱਭੀ ਹੋਈ, ਹੁਣ ਕਣਕ ਵੱਢੀ ਆ, ਕਿੱਥੋਂ ਕਣਕ ਲੈਣੀ?
ਅਸੀਂ ਤਾਂ ਮਿਣਤੀ ਦਾ ਮਤਾ ਪਾਉਣਾ, ਐਤਕੀ ਚਾੜਨੀ ਨਹੀਂ ਅਸੀਂ ਕਿਸੇ ਨੇ ਵੀ। ਹੈਪੀ ਭਾਜੀ, ਐਤਕੀ ਆਪਾਂ ਮਿਣਤੀ ਦਾ ਮਤਾ ਪਾਉਣਾ ਵਾ, ਚਾੜਨੀ ਅਸੀਂ ਕਿਸੇ ਨੇ ਨਹੀਂ ਲੈਣੀ ਐਤਕੀ।
ਹਾਂ, ਖਾਲੀਆਂ ਪਈਆਂ। ਨਹੀਂ, ਅਸੀਂ ਉਦਾਂ ਨਹੀਂ
ਜੇ ਪਈ ਆ ਤਾਂ ਪਈ ਰਹੂਗੀ, ਅਸੀਂ ਵੱਟ ਪਾ ਦਿਆਂਗੇ।
ਸਪੋਜ਼ ਭਰਾ ਬੋਲੀ ਦੇ ਰਿਹਾ, ਮੇਰੇ ਵਰਗਾ ਉੱਠਦਾ ਉਦਾਂ ਹੀ ਕਹਿੰਦਾ ਚੱਲ ਮੇਰਾ ਪੱਚੀ ਹਜ਼ਾਰ। ਜਿਹਦੀ ਸਿਕਿਉਰਿਟੀ ਹੋਊਗੀ ਉਹੀ ਬੋਲੀ ਦੇ ਸਕਦਾ, ਕੋਈ ਸ਼ਰਾਰਤ ਨਹੀਂ ਕਰ ਸਕਦਾ ਇਹਦੇ ਵਿੱਚ। ਸਿਕਿਉਰਿਟੀ ਅਸੀਂ ਤਾਂ ਲੈਂਦੇ ਹਾਂ, ਜਿਹਨੇ ਬੋਲੀ ਦੇਣੀ ਉਹ ਸਿਕਿਉਰਿਟੀ ਦਿਓ, ਤਾਂ ਕਿ ਦੋ ਭਰਾ ਜ਼ਮੀਨ ਲੈ ਰਹੇ ਆ, ਦੋਵੇਂ ਬੋਲੀ ਦੇ ਰਹੇ, ਤੀਜਾ ਕੋਈ ਵਿੱਚ ਐਵੇਂ ਨਾ ਆ ਕੇ ਵੜ ਜਾਵੇ।
ਪਤਾ ਕੀ ਕਹਿੰਦੇ? ਕਹਿੰਦੇ ਬੋਲੀ ਤਾਂ ਦੇਣੀ ਪਹਿਲਾਂ ਮਿੰਟ 'ਚ, ਨਹੀਂ ਕਹਿੰਦੇ ਨਹੀਂ ਬੋਲੀ ਦੇਣੀ ਇਹਨਾਂ ਦੀ ਆ।
ਨਹੀਂ, ਇਹ ਤਾਂ ਜ਼ਮੀਨ ਵਾਲੇ ਕਹਿੰਦੇ ਹੈਗੀ ਆ ਜਿਹੜੀ ਆ ਸਹੀ ਆ ਸ਼ੇਖ ਜੀ।
ਅੰਕਲ ਜੀ, ਫੇਰ ਉਹੀ ਗੱਲ ਆ ਗਈ ਮੁੜ ਕੇ, ਜਿੰਨਾ ਚਿਰ ਅਸੀਂ ਵਾਹੁੰਦੇ, ਅਸੀਂ ਕਹਿੰਦੇ ਜੀ ਸਦਕੇ ਅਸੀਂ ਵਾਹੁੰਦੇ ਆ, ਪਰ ਜ਼ਮੀਨ ਦੀ ਸਾਡੇ ਕੋਲ ਮਿਣਤੀ ਪੂਰੀ ਨਹੀਂ ਹੈਗੀ।
ਹਾਂ,
ਸਾਨੂੰ ਸਾਨੂੰ ਡਾਊਟ ਹੈ ਕਿ ਸਾਡੇ ਕੋਲ ਜਿੰਨੀ ਜ਼ਮੀਨ ਦਾ ਹਾੜਾ ਲਿਆ ਜਾ ਰਿਹਾ, ਜਿਹੜੀ ਤੋਤਾ ਰਾਮ ਦੇ ਖੱਤਾ ਦੱਸਦੇ ਆ, ਉਹਨਾਂ ਦੇ ਕੋਲ ਖੱਤਾ ਨਹੀਂ ਵਗ ਰਿਹਾ ਜੀ।
ਕਿੰਨੀ ਆ ਤੁਹਾਡੇ ਕੋਲ? ਕਿੰਨੀ ਆ? ਆਹੋ, ਕਿੰਨਾ ਆ ਵਗਦੀ?
ਅੱਧਾ ਖੱਤਾ
ਉਹਨਾਂ ਦੇ ਕੋਲ ਵੱਧ ਤੋਂ ਵੱਧ ਪੰਜ ਜਾਂ ਛੇ ਕਨਾਲੀ ਥਾਂ ਜਿਹੜੀ ਤੋਤਾ ਰਾਮ ਦੇ ਨਾਂ ਤੇ ਆ।
ਪਿਛਲੀ ਵਾਰੀ ਕਾਹਤੋਂ ਤੁਸੀਂ ਚੱਕੀ ਇੱਕ ਕਿੱਲੇ ਦੇ ਪੈਸੇ ਦੇ ਦਿੱਤੇ?
ਮੈਂ ਕਿਹਾ ਜੀ ਆਹ ਮਜਬੂਰੀ ਤਿੰਨ ਸਾਲ ਦੀ ਛਡਾਉਣੇ ਆਉਣੇ, ਉਸ ਤੋਂ ਪਹਿਲਾਂ ਵੀ
ਆ ਤੁਹਾਨੂੰ ਇਹੀ ਦੱਸਿਆ,
ਇਹ ਤਾਂ ਇਹ ਤਾਂ ਅੱਜ ਦੀ ਥੋੜੀ, ਇਹ ਤਾਂ ਪੰਦਰਾਂ ਸੋਲਾਂ ਸਾਲ ਤੋਂ ਇਹੀ
ਛਡਾਉਣੇ ਆਉਣੇ ਕਿ ਇਹਨੂੰ ਕਰ ਲਓ, ਕਰ ਲਓ, ਕਰ ਲਓ।
ਤੀਜਾ ਸਾਲ ਆ ਇਹਦਾ।
ਹੁਣ ਜੇ ਹੁਣ ਜੇ ਸਾਡੇ ਮੂਹਰੇ ਪੈਂਦੀ, ਅਸੀਂ ਵੀ ਲਾਲਚ ਨੂੰ ਲੈ ਲਈਦੀ ਆ ਕਿ ਚੱਲ ਵਗਦੀ ਆ ਵਗੀ ਜਾਂਦਾ, ਕਿਸੇ ਹੋਰ ਨੇ ਵੀ ਵਾਹੁਣੀ ਆ।
ਚਲੋ ਨਿਸ਼ਾਨਦੇਹੀ ਕਰਵਾ ਦਿੰਦੇ ਆ,
ਸਾਨੂੰ ਬਸ ਰੌਲਾ ਇਹੀ ਆ ਜੀ।
ਹਾਂ ਬਸ ਨਿਸ਼ਾਨਦੇਹੀ ਕਰਾ ਦੇ।
ਜੇ ਤੁਹਾਡੀ ਹੋਰ ਨਿਕਲਦੀ ਉਹ ਮਿਲ ਜੂ ਤੁਹਾਨੂੰ, ਕੋਈ ਚੱਕਰ ਨਹੀਂ ਆ, ਨਿਸ਼ਾਨਦੇਹੀ ਕਰਵਾ ਦਿੰਦੇ ਆ। ਰੁਪਈਏ ਤੇ ਚਾਰ ਦਿਓ, ਉਹਨਾਂ ਨੇ ਲੈਣੇ ਪੰਦਰਾਂ ਹਜ਼ਾਰ ਰੁਪਈਆ ਲੈਣਾ ਨਿਸ਼ਾਨਦੇਹੀ ਕਰਨ ਵਾਲੇ ਨੇ, ਉਹ ਕਿੱਥੋਂ ਦੇਣੇ ਆ? ਪੈਸੇ ਦਿਓ, ਆਪਾਂ ਕਰਾ ਦਿੰਦੇ ਆ।
ਉਹ ਤਾਂ ਫੇਰ ਹੁਣ
ਜ਼ਮੀਨ ਚੜਾਓ ਤੁਸੀਂ, ਇਹ ਪੈਸਾ ਤੁਹਾਡੇ ਹੀ।
ਨਹੀਂ, ਉਹ ਖਰਚਾ ਅਸੀਂ ਅਸੀਂ ਦੇਣਾ ਕਿ ਕਿਹਨੇ ਦੇਣਾ?
ਇੱਕ ਮਿੰਟ ਸਰ, ਇਹ ਜਿਹੜਾ ਪੈਸਾ ਨਾ ਤੁਹਾਡਾ, ਤੁਹਾਡਾ ਹੀ ਪੈਸਾ, ਤੁਹਾਡੀ ਜ਼ਮੀਨ ਆ, ਤੁਹਾਡੇ ਗਲੀਆਂ ਨਾਲੀਆਂ ਕਿਤੇ ਲੱਗਣਾ, ਇਹ ਕਿਸੇ ਨੇ ਪੈਸਾ ਲੈ ਕੇ ਨਹੀਂ ਜਾਣਾ, ਤੁਹਾਡੀ ਪੰਚਾਇਤ ਆ ਜਿਹਨੇ ਲਾਉਣਾ।
ਹਾਂਜੀ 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 ਹਾਂਜੀ।
ਸੋ ਉੱਦਾਂ ਵੀ ਆਪਾਂ ਲੰਗਰ 'ਚ ਹਜ਼ਾਰ, ਦੋ ਹਜ਼ਾਰ, ਵੀਹ ਹਜ਼ਾਰ ਪਾ ਹੀ ਦਿੰਦੇ ਆ।
ਨਹੀਂ, ਗੱਲ ਉਹ ਨਹੀਂ।
ਇਹ ਤੁਹਾਡੇ ਹੀ ਪੈਸੇ, ਨਾਲੇ ਤੁਹਾਨੂੰ ਜ਼ਮੀਨ ਮਿਲਣੀ ਆ, ਨਾਲੇ ਤੁਹਾਡਾ ਪੁੰਨ ਆ, ਨਾਲੇ ਫਲੀਆਂ ਆ। ਇਹ ਤਾਂ ਬਜ਼ੁਰਗ ਸਾਡੇ ਫੇਰ ਵੀ ਚੰਗੇ ਸੀ ਜਿਨ੍ਹਾਂ ਨੇ ਕਟੌਤੀਆਂ ਕੀਤੀਆਂ ਹੋਈਆਂ ਆਪਣੀ ਜ਼ਮੀਨ ਦੀਆਂ। ਇਹ ਜ਼ਮੀਨ ਤਾਂ ਰੱਖੀ ਆ ਕਿ ਸਾਂਝਾ ਕੰਮ ਹੋ ਜਾਊਗਾ ਇਹਦੇ ਨਾਲ, ਉੱਦਾਂ ਕੋਈ ਦਸ ਰੁਪਈਏ ਲਾ ਸਕਦਾ, ਕੋਈ ਨਹੀਂ ਲਾ ਸਕਦਾ। ਇਹਦੇ ਨਾਲ ਪਿੰਡ ਦੇ ਸਾਂਝੇ ਕੰਮ ਹੁੰਦੇ ਆ, ਵਿਕਾਸ ਹੁੰਦਾ ਹੈ।
ਬਹੁਤ ਸਿਆਣੇ ਸੀ ਬਜ਼ੁਰਗ, ਆਪਾਂ ਉਹਨਾਂ ਦੀ ਔਲਾਦ ਆ, ਆਪਾਂ ਉਹਨੂੰ ਅੱਗੇ ਲੈ ਕੇ ਜਾਣਾ ਸੀ। ਪਰ ਹੁਣ ਪਤਾ ਟ੍ਰੈਂਡ ਕੀ ਚੱਲਦਾ, ਲੋਕੀ ਨਜਾਇਜ਼ ਕਬਜ਼ੇ ਕਰੀ ਜਾਂਦੇ ਆ, ਲੋਕੀ ਜ਼ਮੀਨਾਂ ਤੇ ਉਲਟ ਬੰਨੇ ਚੱਲੇ ਆ। ਸਾਡੇ ਬਜ਼ੁਰਗ ਦੂਏ ਬੰਨੇ ਚੱਲਦੇ ਸੀ, ਅਸੀਂ ਦੂਏ ਬੰਨੇ ਚੱਲੇ ਆ। ਔਲਾਦ ਆਪਾਂ ਉਹਨਾਂ ਦੀ ਆ।
ਨਹੀਂ, ਹੁਣ ਇਹਦੇ ਚ ਭਲੇ ਵਾਲੀ ਗੱਲ ਨਹੀਂ ਜੀ, ਮਤਲਬ ਜੇ ਹੁਣ ਪਿੰਡ ਦੀ
ਅਸੀਂ ਤਾਂ ਆਪ ਇਹੀ ਸੋਚਦੇ ਹਾਂ ਵੀ ਕੀ ਪਤਾ ਅਸੀਂ ਖੱਤੇ ਦਾ ਡੇਢ ਖੱਤਾ ਪਾਉਂਦੇ ਹੋਈਏ।
ਢਾਈ ਤੋਂ ਤਿੰਨ ਕਰੋੜ ਰੁਪਈਆ ਸਾਡੇ
ਜੇ ਤੁਹਾਡੇ ਕੋਲ ਚੌਂਕ ਨਾਲ ਦੇ ਹੋਰ ਪੈਸੇ ਲੈ ਲਾਂਗੇ।
ਹਾਂਜੀ।
ਜੇ ਚੌਂਕ ਨਾਲ ਦੇ ਹੋਰ ਪੈਸੇ ਲੈ ਲਾਂਗੇ।
ਹਾਂ, ਫੇਰ ਇਹੀ ਗੱਲ ਕਰਦੇ, ਪਤਾ ਤਾਂ ਲੱਗੇ ਸਾਨੂੰ।
ਸਾਡੇ ਤੋਂ ਲਵੋ।
ਲਵੋ, ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੇ ਕੋਲ ਲਵੋ।
ਸਾਡੇ ਕੋਲ ਹੈਗਾ ਤਾਂ ਸਾਡੇ ਕੋਲ।
ਹਾਂ, ਸਾਡੇ ਕੋਲ ਲਵੋ, ਅਸੀਂ ਕਾਹਤੇ ਨਜਾਇਜ਼ ਪਾਉਣਾ ਕਿਸੇ ਦਾ ਥਾਂ ਹਨਾ, ਪਰ ਪਤਾ ਤਾਂ ਲੱਗੇ ਵੀ ਹੈ ਕੀ ਆ।
ਬਾਹ ਵੀ ਰਹਿ।
ਚਲੋ, ਇਹ ਮਤਲਬ ਪਲਾਟ ਦੀ ਬੋਲੀ ਤੁਸੀਂ ਨਹੀਂ ਕਰਨੀ।
ਨਹੀਂ।
ਚਲੋ ਅੱਗੇ ਆ ਗਿਆ ਦੋ ਨੰਬਰ ਪਲਾਟ ਦੀ। ਇਹ ਹੈਗਾ ਜਸਕਰਨ ਵਾਲਾ, ਦੋ ਕਨਾਲ ਦਸ ਮਰਲੇ।
ਸੇਮ ਹੀ ਆ ਜੀ।
ਕੋਈ ਤਿਆਰ ਆ ਇਹਦਾ ਬੋਲੀ ਦੇਣ ਲਈ? ਦੱਸੋ ਸਾਰਿਆਂ ਨੂੰ, ਕੈਮਰਾ ਮਾਰੋ। ਹਾਂਜੀ, ਦੱਸੋ, ਕੋਈ ਨਹੀਂ ਆਇਆ? ਨਹੀਂ। ਓਕੇ, ਅੱਗੇ ਆਓ ਪਲਾਟ ਨੰਬਰ ਤਿੰਨ, ਜਗਰੂਪ ਸਿੰਘ ਵਾਲਾ ਪਲਾਟ ਆ, ਦੋ ਕਨਾਲ ਦਸ ਮਰਲੇ ਦਾ। ਕੋਈ ਆਇਆ ਬੰਦਾ?
ਉਹ ਮੇਰੇ ਕੋਲ ਹੀ ਆ ਸਾਰੀਆਂ।
ਸਾਰੀਆਂ ਤੁਹਾਡੇ ਕੋਲ?
ਸਾਰੀਆਂ ਆਉਣੇ ਹੋਣੀਆਂ।
ਡਾਊਟ ਤੇ ਇਹੀ ਆ ਜੀ, ਜਿੰਨਾ ਚਿਰ ਜ਼ਮੀਨ ਨਹੀਂ ਪੂਰੀ ਆਉਂਦੀ, ਹਾਲਾ ਨਹੀਂ ਦੇ ਹੁੰਦਾ।
ਓਕੇ, ਚਲੋ ਅੱਗੇ ਆ ਜਾਓ ਤੁਸੀਂ, ਚਾਰ ਨੰਬਰ ਪਲਾਟ ਤੇ ਜਸਕਰਨ ਸਿੰਘ ਵਾਲਾ।
ਉਹ ਵੀ ਮੇਰਾ ਹੀ ਆ ਜੀ।
ਦੋ ਕਨਾਲ ਦਸ ਮਰਲੇ। ਤੁਹਾਡੇ ਕੋਲ ਠੇਕੇ ਤੇ ਹੁੰਦੇ ਨੇ?
ਨਹੀਂ ਨਹੀਂ, ਹੁਣ ਬਸ ਨਿਬੜ ਗਈ, ਦੂਆ ਬੰਦ ਆ ਗਿਆ।
ਉਹ ਯਾਰ ਤੈਨੂੰ ਨਹੀਂ ਪਤਾ, ਮੇਰੇ ਕੋਲ ਪੂਰੇ ਆ। ਮੈਂ ਕਦੋਂ ਬੋਲੀ ਦੇਣੀ ਆ ਨਾ, ਮੈਂ ਪੈਸੇ ਦੇਣੇ ਜ਼ਮੀਨ ਮੋਣੀ ਕਿਉਂ ਜੀ?
ਆ ਜ਼ਮੀਨ ਉਹਨੇ
ਗੱਲ ਤੇਰੀ ਪੂਰੇ ਚੱਲਦੇ ਬੋਲੀ।
ਠੀਕ ਹੈ ਜੀ, ਆਪਾਂ ਦੰਨੇ ਪੰਜ ਹਜ਼ਾਰ ਰੁਪਏ।
ਇਹ ਜਸਕਰਨ ਸਿੰਘ ਵਾਲਾ ਪਲਾਟ?
ਨਹੀਂ, ਜਸਵੰਤ ਸਿੰਘ ਵਾਲਾ। ਹਾਂਜੀ, ਇੱਕ ਖੱਤਾ ਛੇ ਕਨਾਲੀ।
ਇੱਕ ਮਿੰਟ, ਉੱਥੇ ਆਉਣਾ ਮੈਂ, ਆਉਣਾ। ਜਸਕਰਨ ਵਾਲਾ ਨਹੀਂ ਕਿਸੇ ਨੇ ਚੱਕਣੀ? ਜਸਕਰਨ ਵਾਲੀ ਨਹੀਂ।
ਕਾਟੇ ਮਾਰਦੇ
ਉਹਦੇ ਆਪਣੇ ਕੋਲ ਹੈਗੀ ਆ।
ਅੱਗੇ ਪਲਾਟ ਨੰਬਰ ਪੰਜ ਅਜੀਤ ਸਿੰਘ ਵਾਲਾ।
ਨਹੀਂ।
ਨਹੀਂ। ਪਲਾਟ ਨੰਬਰ ਛੇ ਸਰਜੀਤ ਸਿੰਘ ਵਾਲਾ, ਚਾਰ ਕਨਾਲ।
ਸਰਜੀਤ ਸਿੰਘ ਵਾਲੇ।
ਉਹੀ ਗੱਲ, ਉਹ ਬਿਲਗੇ ਵਾਲਾ ਭਾਜੀ, ਉਹਦੇ ਕੋਲ ਦੋ ਕਨਾਲੀ ਥਾਂ ਵੀ ਹੈਗੀ, ਜਿਹੜਾ ਚਾਰ ਕਨਾਲੀ।
ਕਿਹੜਾ ਮਿਲ ਗਿਆ?
ਬਿਲਗੇ ਵਾਲੇ ਮੇਰੇ ਗਵਾਂਢ ਪਾਉਂਦੇ ਆ, ਉਹ ਵੀ ਨਹੀਂ ਜੀ, ਉਹ ਵੀ ਮੈਂ ਹੀ ਦੇਣੀ।
ਬਾਹਰਲੇ ਬੰਦੇ ਲੈਂਦੇ ਆ, ਬਾਹਰਲੇ ਬੰਦੇ ਪਾਉਂਦੇ ਆ।
ਜ਼ਮੀਨ
ਜ਼ਮੀਨ ਦੇ ਮੋਹਰੇ ਲੱਗਦੀ।
ਹੁਣ ਯਾਰ ਮੇਰੀ ਵਾਲੀ ਜ਼ਮੀਨ ਜਿਹੜੀ ਲਾਲੇ ਨੇ ਲਈ ਆ, ਉਹ ਉਹਦੀ ਬੋਲੀ ਹੁਣ ਮੈਂ ਦਿੰਦਾ ਆ, ਕਿਉਂਕਿ ਮੈਂ ਠੇਕੇ ਤੇ ਪਾਉਂਦਾ, ਮੈਂ ਬੋਲੀ ਮੈਨੂੰ ਨਾਲ ਲੱਗਦੀ ਆ, ਏਦਾਂ ਆ।
ਲਿਆਓ ਜਸਵੰਤ ਸਿੰਘ ਜੀ, ਲਿਆਓ, ਸਿਕਿਉਰਿਟੀ ਦਿਓ।
ਮੈਂ ਲਿਆਉਂਦਾ ਆਪ।
ਲੈ ਲੈ ਆ ਦੌੜ ਕੇ, ਫੇਰ ਬੈਠਾ ਕਿਤੇ ਏਦਾਂ।
ਉਹ ਅੱਡੇ ਤੇ ਪਤਾ, ਅੱਡੇ ਤੇ ਫੋਨ ਕਰ।
ਆਪਣੇ ਘਰ ਤੋਂ ਪੁੱਛੋ।
ਕੋਈ ਵੀ ਨਹੀਂ।
ਵੱਡੀ ਆ ਜ਼ਮੀਨ। ਜਿੱਥੇ ਤੁਹਾਡਾ ਸਾਰਾ ਪਿੰਡ ਕਹੂਗਾ ਉੱਥੇ
ਇਹ ਖਾਤੇ 'ਚ ਸੈਕਟਰੀ ਹੋਣ ਦੇ ਵੀਡੀਓ ਦਫ਼ਤਰ ਦੇ ਖਾਤੇ 'ਚ ਜਾਣੀ।
ਉਹਨੇ ਕੱਲਾ ਸਰਪੰਚ ਨਹੀਂ ਚੱਕ ਕੇ ਲਾ ਸਕਦਾ।
ਕੱਲਾ ਚੱਕ ਕੇ ਇਹਦੇ ਸਰਪੰਚ ਲਾ ਸਕਦਾ।
ਉਹਦਾ ਆਪਾਂ ਸਾਰੇ ਪਿੰਡ ਦੀ ਸਹਿਮਤੀ ਹੋਊ ਵੀ ਸਾਨੂੰ ਆਹ ਕੰਮ
ਮੈਂ ਪੁੱਛ ਰਿਹਾ ਇਹ ਗੱਲ, ਮੈਂ ਤਦੇ ਪੁੱਛੀ ਆ।
ਜਾਣੇ ਵੀਡੀਓ ਦੇ ਖਾਤੇ 'ਚ।
ਪੈਸੇ ਤੁਹਾਡੇ ਪਿੰਡ 'ਚ ਹੀ ਲੱਗਣੇ ਆ, ਕਿਸੇ ਦੀ ਗਲੀ ਬਣ ਜੂ, ਕਿਸੇ ਦੀ ਨਾਲੀ ਬਣ ਜੂ।
ਕਰਦਾ ਲੱਗ ਜੋ ਮੇਰੇ ਪੈਸੇ ਕਿਤੇ ਸਾਨੂੰ ਲੋੜ ਪਵੇ ਲਾਉਣ ਦੀ, ਇਹਨਾਂ ਦਾ ਹੱਕ ਹੋਣਾ ਚਾਹੀਦਾ ਸਰਪੰਚ ਨੂੰ ਵੀ ਇੱਥੇ ਟੁੱਟਾ
ਇਹ ਕਿਤੇ ਆਪਾਂ ਰਿਪੇਅਰ
ਲੱਗਣੇ ਹੋਣਗੇ।
ਸਰਪੰਚ ਨੂੰ ਹੱਕ ਨਹੀਂ ਹੋਣਾ ਪੈਸੇ ਲਾਉਣਾ।
ਪਰਸਨਲ ਨਹੀਂ ਲਾ ਸਕਦੇ ਕਿਤੇ ਵੀ।
ਇਹ ਇਹ ਲਾਉਣੇ ਵੀਡੀਓ
ਸਾਂਝੇ
ਜਦੋਂ ਨਾ ਉਹ ਖਜ਼ਾਨੇ 'ਚ ਪੈ ਗਏ, ਉਹ ਗ੍ਰਾਂਟ ਤੌਰ ਤੇ ਨਿਕਲਣੇ ਆ,
ਘੁੰਮ ਕੇ ਆਉਣਾ ਪੈਂਦਾ।
ਘੁੰਮ ਕੇ ਆਉਣਾ।
ਘੁੰਮ ਕੇ ਆਉਣੇ ਨਾ ਇਹ ਗੱਲ ਸਾਡੇ ਇੱਥੇ ਲੱਗਣੇ ਆ।
ਪੰਜ ਨਹੀਂ ਚੱਕ ਕੇ ਲਾ ਸਕਦੇ।
ਆਪਣੇ ਨਹੀਂ ਹੈਗੇ ਪੈਸੇ ਸਹੀ।
ਆਪਣੇ ਪੈਸੇ ਪੈਸੇ ਵੀਡੀਓ ਦਾ ਆਪਣੀ ਜਾਣੇ ਆ।
ਇਹ ਕਹੋ ਮੇਰਾ ਟਰੈਕਟਰ ਖਰਾਬ ਹੋ ਗਿਆ ਤੇ ਮੈਂ ਸਰਪੰਚ ਨੂੰ ਕਹਾਂ ਬੰਨ ਦੇ ਯਾਰ ਪੈਸੇ।
ਪੈਸੇ ਦੇ ਦੇ।
ਇਹ ਜਿਹੜੇ ਨਾ ਖਾਤੇ ਜਿਹੜੇ ਬੈਂਕ ਦੇ ਡੈਪੇ ਉਹਨਾਂ ਦੇ ਖਾਤੇ ਜਾਣੇ।
ਉਹਨਾਂ ਦੇ ਖਾਤੇ ਜਾਣੇ।
ਉਹਨਾਂ ਦੀ ਸਲਾਹ ਨਾਲ ਲੱਗਣੇ ਆ, ਗੱਲ ਮੁੱਕਦੀ ਇੱਥੇ ਆ ਵੀ ਉਹਨਾਂ ਦੀ ਸਲਾਹ ਹੋਊ ਪਿੰਡ।
ਕੁਛ
ਆਪਾਂ ਲੈ ਸਕਦੇ ਆ ਉਹਨਾਂ ਕੋਲ।
ਹਾਂ ਹਾਂ
ਕਹਿ ਕੇ ਆਪਾਂ ਲੈ ਸਕਦੇ
ਇਹ ਹੱਕ ਸਾਡਾ ਇਹ ਹੱਕ ਵੀ ਹੱਕ ਕਾਹਦਾ ਦੱਸੋ ਵੀ ਬੋਲਣ ਦੇ ਹੱਕ ਹੱਕ ਪੰਚਾਇਤ ਦਾ ਕਾਹਦਾ ਹੱਕ ਪੰਚਾਇਤ ਦਾ?
ਕੱਟ ਕੇ ਆਉਣੇ ਆ, ਕੱਟ ਕੇ ਆਉਂਦੇ।
ਨਹੀਂ, ਹੁਣ ਜ਼ਿਆਦਾ ਆਪਾਂ ਨੂੰ ਮਿਲਣੇ ਉਹਨਾਂ ਤੋਂ ਆ।
ਕਾਹਦੇ ਉਹਨਾਂ ਤੋਂ ਲੈਣ ਦੱਸੋ? ਜੋ ਪੈਸੇ ਸਾਡੀ ਪੰਚਾਇਤ ਦਾ ਹੱਕ ਆ, ਪਿੰਡ ਦੇ ਪੈਸੇ ਸਾਡੀ ਸਾਡੀ ਉਹ
ਭਾਜੀ ਏਦਾਂ ਨਹੀਂ ਹੁੰਦੀ ਹੁੰਦੀ।
ਨਹੀਂ,
ਹੁਣ ਇਹ ਸਵਾਲ ਚੈੱਕ ਤੇ ਜਾਂਦਾ ਜਮ੍ਹਾਂ ਕਰਾਉਣਾ ਪੈਂਦਾ, ਪੈਸੇ ਫੇਰ ਹੀ ਆਉਂਦੇ ਆ।
ਵਿੱਚੋਂ ਇੱਕ ਦੋ ਬੰਦੇ ਵਿੱਚੋਂ ਇੱਕ ਦੋ ਬੰਦੇ ਉਦਾਂ ਦੇ ਲੜਾਕੇ ਹੋਣ ਵੀ ਕਿਸੇ ਕੋ ਪੈਸੇ ਹੋਣ, ਮੁੜ ਕੇ ਗਾਲ ਫੜ ਲਵੇ, ਤੇਰੇ ਕੋ ਪੈਸੇ ਫੜਾਇਆ, ਫੜਾਓ ਇੱਧਰ।
ਨਹੀਂ, ਇਦਾਂ ਨਹੀਂ ਫੜਦਾ ਇਹ ਵੀ ਉਹਨਾਂ ਦਾ ਹੱਕ ਦਾ ਹੋਣਾ ਚਾਹੀਦਾ, ਸਰਪੰਚ ਲਾਉਣੇ ਪੈਣਗੇ ਤੇ ਪੈ ਜਾਂ ਸਰਪੰਚ।
ਪੰਚਾਇਤ ਦੀ ਹੱਕ ਆ, ਪੰਚਾਇਤ ਨੂੰ ਹੱਕ ਹੀ ਆ।
ਆਹ ਇਹੀ ਮੈਂ ਗੱਲ ਕਰਦਾ।
ਇਦਾਂ ਨਹੀਂਗਾ ਵੀ ਤੁਹਾਡੇ ਚੀਮਾ ਕਲਾਂ ਦੇ ਪੈਸੇ ਚੀਮਾ
ਉਹ ਵੀ ਦੇਣਾ।
ਗੁਰਪ੍ਰੀਤ ਸਿੰਘ ਕੌਣ ਆ?
ਲੱਖੂ ਦਾ ਮੁੰਡਾ।
ਜਾਂ ਪੁੱਤ ਇੱਧਰ ਪਾਣੀ ਪੀ ਓਏ।
ਉਧਰ ਵੀ ਦੇ ਉਧਰ ਦੇ ਦੇ।
ਤੇ ਕਹਿੰਦੇ ਵੀ ਛੱਪੜ ਆ, ਮੈਂ ਉਹ ਸਾਲ ਦੇ ਪੇੜ ਜਿੱਦਾਂ ਬਾਹਣੀ ਆ, ਮੁੜ ਕੇ ਵਿੱਚੋਂ ਬੀਜ ਦੇ ਪੱਟ ਲਈ ਕਣਕ, ਉਹ ਨਹੀਂ ਮੈਂ ਕਰਨਾ।
ਪੰਚਾਇਤ ਦਾ ਕੇਸ ਨਹੀਂ ਹੈ ਮੇਰੀ ਪੰਚਾਇਤ।
ਜਿੱਦਾਂ ਤਿੰਨ ਚਾਰ ਦਿਨ ਢਾਬੇ ਦੇ ਮਗਰ ਥਾਂ ਲੱਗਦਾ, ਫਿਰ ਤੁਸੀਂ ਭਾਲਕ ਨੂੰ ਪਿੰਡ ਵਾਲੇ ਬ- ਬੰਦੇ ਕਹਿਣ ਆਣ ਕੇ ਸਰਪੰਚ ਸਾਹਿਬ ਵੀ ਉਹ ਪੱਟ ਕੇ ਮਿੱਟੀ ਜਾਣੀ ਉੱਥੋਂ ਫਸਲ।
ਬੱਚਾ ਤੁਹਾਡਾ ਨਾਂ ਲੈਣਾ ਉਹਨੇ ਦਾ।
ਪੰਚਾਇਤ ਦਾ ਵਸਨੀਕ ਹੈ।
ਨਹੀਂ, ਜਦੋਂ ਸਾਲ ਦੀ ਜਵਾਨ ਵੀ ਸਾਲ ਬਾਅਦ ਬੱਚਾ ਵਧਾਉਣੀ ਆ ਉਹ ਫਸਲ।
ਮਿੱਟੀ ਸਾਲ ਬਾਅਦ ਵੱਟ ਹੋਣੀ ਹੋਵੇ ਤਾਂ ਮੈਂ ਸਾਲ ਰੱਖਣਾ।
ਇਹ ਲੈ ਲਿਖਾਈ
ਅਸੀਂ ਇਹੀ ਕਹੀਏ ਨੇ ਸਾਨੂੰ ਵੀ ਮਿਹਨਤੀ ਹੋ ਜਵੇ ਇੱਧਰ। ਮੇਰੇ ਸੜਕ ਵੱਲ ਨੂੰ ਨਿਕਲਦਾ, ਸੜਕ ਵੱਲ ਨੂੰ ਮਿਹਨਤੀ ਹੋ ਜਵੇ, ਜੇ ਸਾਡੇ ਵੱਲ ਨੂੰ ਨਿਕਲਦਾ ਉੱਥੇ ਵੱਟ ਪੈ ਜੂ ਇੱਕ ਪੱਕੀ ਵੱਟ ਪੈ ਜੂ ਪਿੰਡ ਦੀ, ਨਾ ਕੋਈ ਇੱਧਰ ਹੋਊਗੀ ਨਾ ਬਾਤ ਨਾ ਕੋਈ ਹਿਲਾ ਸਕਦਾ।
ਨਹੀਂ, ਚੱਕਰ ਇਹ ਲੱਗਦਾ ਵੀ ਜ਼ਮੀਨ ਦਾ ਹਾਲਾ ਜ਼ਿਆਦਾ ਤੇ ਜ਼ਮੀਨ ਘੱਟ ਪੱਕਦੀ ਹੈ।
ਸੜਕ ਵੱਲ ਵੱਧ ਨਿਕਲਦੀ ਉਹ ਹਾਂ।
ਇਹ ਵੀ ਇਹਨਾਂ ਦਾ ਕੁਐਸਚਨ ਨਹੀਂਗਾ ਇਦਾਂ ਇਹ ਮੰਨਦੇ ਵੀ ਜ਼ਮੀਨ ਨਹੀਂ ਹੋਏਗੀ।
ਹਾਂ, ਕੀ ਪਤਾ ਉਹ ਡੇਢ ਖੱਤਾ ਹੀ ਮੈਂ ਪਾਉਂਦਾ ਹੋਵਾਂ, ਮੈਂ ਮੇਰੇ ਖੱਤੇ ਦਾ ਹਾਲਾ ਦਿੰਦਾ, ਜਦੋਂ ਮਿਹਨਤੀ ਹੋ ਜੂਗੀ ਮੈਨੂੰ ਪਤਾ ਲੱਗ ਜੂ ਵੀ ਡੇਢ ਆ, ਮੈਂ ਡੇਢ ਦਾ ਦਿਆ ਕਰੂੰਗਾ।
ਇਹ ਕਹਿੰਦੇ ਵੀ ਜਿਹੜੀ ਗੁਰਪ੍ਰੀਤ ਤੇਰੇ ਮੂੰਹੋਂ ਨਿਕਲਦਾ ਤੇ ਕੋਈ ਹੈਗਾ ਹੀ ਡੇਢ ਆ।
ਨਹੀਂ ਨਹੀਂ, ਡੇਢ ਨਿਕਲਦਾ ਚਾਹੇ ਡੇਢ ਦਾ ਦੋ ਲੈ ਲਓ ਤੁਸੀਂ, ਆਪਾਂ ਦੇਣ ਨੂੰ ਤਿਆਰ ਆ, ਵੱਟ ਪੈ ਜਵੇ।
ਤਿੰਨ ਵਾਰੀ ਕਹਿਤਾ ਤੁਸੀਂ ਡੇਢ।
ਮੈਂ ਉਹੀ ਗੱਲ ਕਹਿੰਦਾ ਵੀ ਮੇਰੇ ਕੋਲ ਡੇਢ ਦਾ ਲੈ ਲਿਓ ਤੁਸੀਂ, ਆਪਾਂ ਇਹੀ ਕਹਿੰਦੇ ਮਿਹਨਤੀ ਹੋਵੇ।
ਰੱਬ ਸੁਣਦਾ ਆ, ਮੈਨੂੰ ਲੱਗਦਾ ਡੇਢ ਹੀ ਆ ਤੁਹਾਡੇ ਕੋਲ।
ਡੇਢ ਤੋਂ ਵੀ ਵੱਧ ਹੋਊਗਾ, ਪੌਣੇ ਦੋ ਖੱਤੇ ਹੋਊ।
ਜੱਟ ਪੈਰਾਂ ਨਾਲ ਮੈਣ ਲੈਂਦੇ ਸੀ, ਮਿਣੀ ਆ ਡੇਢ ਤੋਂ ਨਹੀਂ ਦੱਸੀ ਜਾਂਦਾ ਉਹ।
ਮੈਂ ਉਹੀ ਗੱਲ ਕਰਦਾ ਵੀ ਬੰਦਾ ਠੇਕਾ ਭਰਦਾ ਹੋਵੇ, ਪੰਜ ਸੱਤ ਸਾਲ ਠੇਕਾ ਭਰਦੇ ਨੂੰ ਉਹਨੂੰ ਪਤਾ ਨਾ ਹੋਵੇ ਮੇਰੇ ਕੋਲ ਕਿੰਨੀ ਹੈ, ਹੋ ਹੀ ਨਹੀਂ ਸਕਦਾ।
ਉਹਦਾ ਹੀ ਤੇ ਇੰਨੇ ਇੰਨੇ ਹਾਲੇ ਨੂੰ ਮੋਨੇ ਯਾਰ ਫਰਕ।
ਜਿਵੇਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਭਾਜੀ ਨੂੰ ਮੈਂ ਇਹ ਗੱਲ ਕਹਿ ਚੁੱਕੀ।
ਮੈਨੂੰ ਨਹੀਂ ਪਤਾ ਤੁਸੀਂ ਪਹਿਲਾਂ ਦੋ ਸਾਲ ਤਿੰਨ ਸਾਲ ਕਹੀ ਆ ਕਿ ਨਹੀਂ ਕਹੀ ਉਹਦੇ ਬਾਰੇ ਮੈਂ ਨਹੀਂ ਸੀ ਵਿੱਚ ਐਵੇਂ ਕਮਾਂ।
ਕਹੀ ਆ। ਵੀ ਇਦਾਂ ਕਰਦੇ ਆ, ਪੁੱਛ ਲੈਣਾ ਮੈਂ ਜਸਤਾਰ ਨੂੰ ਵੀ ਇੱਕ ਦਿਨ ਹੋਰ ਜੇ ਅੱਜ ਆਏ ਤਾਂ ਹੈਗੇ ਆ, ਇੱਕ ਦਿਨ ਉੱਧਰ ਰੱਖ ਲਓ, ਸਾਰਾ ਹੀ ਠੇਕਾ ਦੇ ਦਿਆਂਗੇ ਉੱਧਰ ਨੂੰ। ਹੁਣ ਨਾ ਕਿਸੇ ਨੇ ਠੇਕਾ ਲਿਆਂਦਾ ਵਾ, ਐਡਵਾਂਸ ਤਾਂ ਪੰਜ ਹਜ਼ਾਰ ਬੋਲੀ ਦੇਣ ਲਈ ਦੇ ਦਿੰਦੇ ਆ। ਹੁਣ ਜਿੰਨਾ ਜਿੰਨਾ ਹੈਂ?
ਉਹਦੇ ਜਦੋਂ ਚੈੱਕ ਦੇ ਹੋ ਜਾਣਾ, ਉਹਦਾ ਚੈੱਕ ਲੱਗ ਜਾਣਾ।
ਆਹੋ, ਵੀ ਠੇਕਾ ਜਿੰਨਾ ਜਿੰਨਾ ਵੀ ਦੇਣਾ।
ਜੇ ਕੈਸ਼ ਨਹੀਂ ਵੀ ਦੇਣਾ ਨਾ, ਉਹਦਾ ਚੈੱਕ ਲੱਗ ਜਾਣਾ।
ਉਹ ਫਿਰ ਹੁਣ ਸਾਰੇ ਕੋ ਬਿੱਲ ਇਕੱਠੇ ਵੀ ਕਰਨੇ ਪੈਣੇ।
ਹੋਰ ਵੀ ਇਕੱਠੇ ਕਰਨੇ।
ਤੇ ਇਕੱਤੀ ਵੀ ਇੱਕ ਤਰੀਕ ਨੂੰ ਫੜ ਜਾਣੀ।
ਮੇਰੀ ਗੱਲ ਸੁਣੋ, ਚੌਥੇ ਮਹੀਨੇ ਦੀ ਜਿਹੜੀ ਬੋਲੀ ਟੁੱਟ ਗਈ, ਚੌਥੇ ਮਹੀਨੇ ਤੋਂ ਗਾਂਹ ਪੰਜਵਾਂ ਸਟਾਰਟ ਹੋਇਆ ਨਾ, ਇੱਕ ਮਹੀਨੇ ਦਾ ਵਿਆਜ ਪੈਣਾ ਨਾਲੇ।
ਉਹ ਪੰਜਵੇਂ ਪੈ
ਹੁਣ ਤੁਸੀਂ ਭਰੋਗੇ ਕਿ ਸਰਪੰਚ ਭਰੂਗਾ?
ਇਹ ਭਰੋ।
ਪਲਾਟ ਨੰਬਰ ਨੌ, ਰਕਬਾ ਦੋ ਕਨਾਲ ਪੰਦਰਾਂ ਮਰਲੇ, ਸਰਕਾਰੀ ਬੋਲੀ ਛੇ ਹਜ਼ਾਰ ਰੁਪਈਆ।
ਤਿੰਨ ਹਜ਼ਾਰ।
ਮੁਹੰਮਦ ਅਕਬਰ ਤਿੰਨ ਹਜ਼ਾਰ ਰੁਪਈਆ।
ਮੇਰੇ ਸਾਢੇ ਤਿੰਨ ਹਜ਼ਾਰ।
ਵਿਜੇ ਕੁਮਾਰ ਸਾਢੇ ਤਿੰਨ ਹਜ਼ਾਰ, ਪਲਾਟ ਨੰਬਰ ਨੌ, ਰਕਬਾ ਦੋ ਕਨਾਲ ਪੰਦਰਾਂ ਮਰਲੇ।
ਚਾਰ ਹਜ਼ਾਰ।
ਮੁਹੰਮਦ ਅਕਬਰ ਚਾਰ ਹਜ਼ਾਰ ਰੁਪਈਆ।
ਪੰਤਾਲੀ ਸੌ ਰੁਪਏ।
ਵਿਜੇ ਕੁਮਾਰ ਜੀ ਸਾਢੇ ਚਾਰ ਹਜ਼ਾਰ। ਪੰਤਾਲੀ ਸੌ ਵਿਜੇ ਕੁਮਾਰ, ਪਲਾਟ ਨੰਬਰ ਨੌ, ਵਿਜੇ ਕੁਮਾਰ
ਪੰਜ ਹਜ਼ਾਰ। ਪੰਜ ਹਜ਼ਾਰ।
ਮੁਹੰਮਦ ਅਕਬਰ ਪੰਜ ਹਜ਼ਾਰ ਰੁਪਈਆ, ਪਲਾਟ ਨੰਬਰ ਨੌ, ਰਕਬਾ ਦੋ ਕਨਾਲ ਪੰਦਰਾਂ ਮਰਲੇ।
ਸਾਢੇ ਪੰਜ ਹਜ਼ਾਰ।
ਵਿਜੇ ਕੁਮਾਰ ਪੰਜ ਹਜ਼ਾਰ ਪੰਜ ਸੌ ਰੁਪਏ, ਪਲਾਟ ਨੰਬਰ ਨੌ। ਮੁਹੰਮਦ ਅਕਬਰ ਪਲਾਟ ਨੰਬਰ ਨੌ, ਛੇ ਹਜ਼ਾਰ ਰੁਪਈਆ।
ਇਹਨੂੰ ਦੇ ਦੇ ਜੀ।
ਜ਼ਮੀਨ ਚੱਲੀ ਆ। ਮੁਹੰਮਦ ਅਕਬਰ ਛੇ ਹਜ਼ਾਰ ਰੁਪਈਆ, ਪਲਾਟ ਨੰਬਰ ਨੌ ਇੱਕ। ਮੁਹੰਮਦ ਅਕਬਰ ਛੇ ਹਜ਼ਾਰ ਰੁਪਈਆ, ਪਲਾਟ ਨੰਬਰ ਨੌ ਦੋ। ਮੁਹੰਮਦ ਅਕਬਰ ਪਲਾਟ ਨੰਬਰ ਨੌ ਛੇ ਹਜ਼ਾਰ ਰੁਪਈਆ ਤਿੰਨ।
ਅੱਗੇ ਪਤਾ ਪਤਾ ਕਿ ਵੀਹ ਹੋ ਗਈ। ਤਾਂ ਟਾਈਮ ਕਿੰਨੇ ਕੁ ਵਜੇ ਦਾ ਪੰਜ ਤਰੀਕ ਦਾ?
ਕੈਲੰਡਰ ਦਿੱਤਾ
ਫੇਰ ਫੇਰ ਹੀ ਆ।
ਤਾਂ ਹੀ ਦਿੱਤਾ ਮੈਂ, ਦੇਖੋ ਇਹ ਪੰਜ ਤਰੀਕ ਕਿਹੜਾ ਦਿਨ ਆਉਂਦਾ।
ਆਹ ਹੀ ਕਰ ਲਈਏ ਤਿੰਨ ਵਜੇ ਦਾ ਹੀ।
ਹਾਂਜੀ।
ਤੇ ਜਾਂ ਸਵੇਰ ਦਾ ਕਰ ਲਓ। ਦਸ ਦਸ ਵਜੇ ਦਾ ਕਰ ਲਓ।
ਸਵੇਰ ਦਾ ਠੰਡੇ ਠੰਡੇ ਦਾ ਕਰ ਲਓ।
ਅੱਠ ਕੁ?
ਨਹੀਂ, ਦਸ ਵਜੇ ਦਾ।
ਦਸ ਵਜੇ, ਦਸ
ਗਿਆਰਾਂ ਬਾਰਾਂ ਸਿੱਧੀ ਭਾਈ ਸਾਡਾ ਟਾਈਮ ਹੈਗਾ ਉਦੋਂ ਨਾ ਮੈਂ ਕੱਢ ਹੀ ਲੈਣਾ ਟਾਈਮ।
ਨੰਬਰ ਦੀ ਦੋਹਾਂ ਦੀ। ਪਲਾਟ ਨੰਬਰ ਨੌ, ਰਕਬਾ ਦੋ ਕਨਾਲ ਪੰਦਰਾਂ ਮਰਲੇ, ਸਰਕਾਰੀ ਬੋਲੀ ਛੇ ਹਜ਼ਾਰ ਰੁਪਈਆ।
ਬੰਦ ਕਰਿਓ।
ਪਿਛਲੇ ਸਾਲਾਂ ਦਾ ਕਿੰਨੇ ਸਾਲਾਂ ਦਾ ਪਾਇਆ?
ਫਰਿੱਜ ਤੇ
ਇਹਦੇ ਵਿੱਚ
ਇਹ ਸਾਰੀਆਂ ਕਣਕਾਂ ਦਾ ਪੈ ਉਹਨਾਂ ਨੂੰ।
ਆਓ ਜੀ ਵਿਜੇ ਕੁਮਾਰ।
ਜਦੋਂ ਆਪਾਂ ਝੋਨਾ ਲਾਉਂਦੇ ਥੋੜੇ ਦਿਨ ਪਹਿਲਾਂ ਆਪਾਂ ਵੱਢ ਕੇ ਵੱਢ ਕੇ ਉਹ ਫਾਇਦਾ ਰਹਿ ਜਾਣਾ। ਮੈਂ ਤਾਂ ਆਪਣੇ
ਮੈਂਬਰ ਹੈਗੇ ਆਹ ਕਰੋ ਨਾ, ਭੈਣਾਂ ਦੇ ਕਰਾ ਦਿਓ। ਹਾਂ, ਅੱਠਾਂ ਸੱਤ ਨੌ ਗਲਾਸ
ਹੁਣ ਸਾਰਿਆਂ ਨੂੰ ਪਤਾ ਲੱਗ ਗਿਆ
ਉੱਤੇ ਦਸ ਆ ਜਾਊ ਕਿ ਜਿਹਦੇ ਨਾਲ ਜ਼ਮੀਨ ਦੇ ਉਹਦੇ ਮੁੱਕ ਦੇ ਥੱਲੇ ਆਹੇ ਰਹਿ ਜਾਣਗੇ, ਫਿਰ ਬਾਕੀ ਆਪਣਾ
ਤੇਈ ਹਜ਼ਾਰ ਰੁਪਈਆ
ਪੰਚਾਂ ਦੇ ਇੱਕ
ਇੱਕ ਪੰਜ ਇੱਕ ਦਸ ਦੋ ਸਰਪੰਚ ਨੂੰ ਕਰ ਸਾਰੇ ਪੇਪਰਾਂ ਤੇ ਇੱਕ ਇੱਕ ਪੰਚ ਦੇ ਤੇ ਦੋ ਦੋ ਗਲਾਸ, ਇੱਕ ਦੇ ਪੰਜ।
ਦਸ ਜੀ ਜਿਹੜੀ ਇੱਦਾਂ ਇੱਦਾਂ ਮੈਂ ਸੜਕ ਦੇ ਨਾਲ ਨਾਲ ਇੱਦਾਂ ਲੈਣ।
ਕੋਈ ਨਾ, ਇਹ ਹੋ ਰਿਹਾ ਹੋ ਰਿਹਾ।
ਨੂਰ ਲਟਰਾਂ ਪਟਰਾਂ ਬੀਜਣ ਨਾਲੋਂ ਇੱਕ ਦੋ ਵੀ ਵਧੀਆ, ਇੱਕ ਸੌ ਦਸ, ਇੱਕ ਸੌ ਇਕੱਤੀ, ਉਹ ਵੀ ਬਹੁਤ ਵਧੀਆ ਹੈ। ਦਸ ਪਹਿਲਾਂ ਬੀਜ ਲਵੇ।
ਭਾਈ ਪ੍ਰੀਤ।
ਮੈਂ ਕਿਹਾ ਅਸੀਂ ਮਾੜੀ ਰੌਣਕ ਦੇ ਕੇ ਆਉਣੀ ਤੇ ਰੌਣਕ ਹੋ ਗਈ ਨਾ।
ਦਸ ਵਜੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਸਾਰੇ ਜਣੇ।
ਨਾਲੇ ਪਤਾ ਲੱਗ ਜੂ ਕਿਹੜੇ ਕਿਹੜੇ ਥੱਲੇ ਵਗਦੇ।
ਇੱਕ ਮਿੰਟ ਪਹਿਲਾਂ ਉੱਧਰ ਕਰਵਾ ਲਿਓ ਪੜਾਈ ਪੰਜ ਮਿੰਟ ਕਰਵਾ ਕੇ, ਇੱਕ ਮਿੰਟ ਕਰਵਾਈ ਤੇ ਚਾਰ ਚੈੱਕ ਕਰ ਲਿਆ ਕਰੋ।
ਨਹੀਂ, ਬਾਅਦ 'ਚ ਇਹੀ ਕਹਿਣਾ ਮਿੰਦਰ ਸਰਪੰਚ ਨੂੰ।
ਨਹੀਂ, ਕੋਈ ਫੋਨ ਫਾਨ ਵੀ ਕਰਦਾ ਕਰੋ WhatsApp ਤੇ।
ਕਰੀ।
ਨਹੀਂ ਨਹੀਂ, ਸਵੇਰੇ ਦਸ ਵਜੇ ਕਰਾਈ, ਕੱਲ੍ਹ ਸ਼ਾਮ ਨੂੰ ਅਲੌਟਮੈਂਟ ਹੋਣੀ, ਸਵੇਰੇ ਅਲੌਟਮੈਂਟ ਹੋਈ ਹੈ।
ਨਹੀਂ, ਅਨਾਉਂਸਮੈਂਟ ਹੁੰਦੀ ਆ, ਸਾਰਿਆਂ ਨੂੰ ਪਤਾ ਆ, ਪਰ ਕਈ ਮੇਰੇ ਵਰਗੇ ਹੁੰਦੇ ਆ ਵੀ
ਉਹ ਵੱਖਰੀ ਗੱਲ ਆ, ਹਾਂ, ਉਹ ਵੱਖਰੀ ਗੱਲ
ਜਾਂ ਕਹਿਣਾ ਸਾਨੂੰ ਕਿਹੜਾ ਫੋਨ ਕੀਤਾ ਨਹੀਂ ਪਤਾ।
ਇੱਥੇ ਮੈਂ ਤੁਸੀਂ ਕਰਤੇ।
ਇਹਨਾਂ ਕਰਦੇ।
ਪਰਸੇ ਲਿਆਣੇ ਕਿ ਸਿਰਾਂ ਦੀ
ਇਹ ਲੈ ਕੇ
ਨਹੀਂ ਫੇਰ ਲੋੜ ਪੈਣੀ।
ਨਹੀਂ ਨਹੀਂ, ਉਹ ਫੇਰ ਆ ਜਾਣਗੇ, ਕੁਰਸੀਆਂ ਲੈ ਕੇ ਆ ਵੀ।
ਚੱਲਦਾ ਹੈ ਹੈਲੋ, ਕਰਦਾ।
ਬੈਂਕ ਦੇ ਮੂਹਰੇ, ਬੈਂਕ ਦੇ ਮੂਹਰੇ।